AI ਦਾ ਯੁੱਗ ਆ ਗਿਆ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਬੰਦਿਆਂ ਨੂੰ ਵੀ ਫੇਲ ਕਰ ਰਹੀ ਹੈ। ਅਜਿਹੀ ਕਾਢ ਦੇਖਣ ਨੂੰ ਮਿਲੀ ਹੈ ਕਿ ਹੁਣ ਕਿਸਾਨ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਬੈਠ ਕੇ ਜਾਂ ਚੱਲ ਕੇ, ਮਿਹਨਤ ਕਰਕੇ, ਲੇਬਰ ਲਾ ਕੇ ਝੋਨਾ ਲਾਉਣ ਦੀ ਬਜਾਏ ਸਿਰਫ ਇੱਕ ਮਸ਼ੀਨਰੀ ਦੇ ਨਾਲ ਆਰਾਮ ਦੇ ਨਾਲ ਕੁਰਸੀ ਤੇ ਬੈਠ ਕੇ, ਆਰਾਮ ਦੇ ਨਾਲ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਖੇਤਾਂ ਦੇ ਵਿੱਚ ਝੋਨਾ ਲਗਾ ਸਕਦੇ ਨੇ।
ਮਸ਼ੀਨ ਇੱਕ ਹੱਲ ਹੈਗਾ ਜਦੋਂ ਤੁਹਾਡੇ ਕੋਲ ਲੇਬਰ ਨਹੀਂ ਹੈਗੀ, ਫਿਰ ਜਿਹੜਾ ਹੈਗਾ ਫਾਰਮਰ ਮਸ਼ੀਨ ਆਪ ਵੀ ਚਲਾਉਂਦਾ ਹੈ।
ਹੂੰ
ਯੂਨੀਵਰਸਿਟੀ ਹੈ, ਹੁਣ 95 ਤੋਂ ਮੈਂ ਦੇਖ ਰਿਹਾ, ਕਦੇ ਅਸੀਂ ਹੱਥ ਵਾਲੀ ਮਸ਼ੀਨ ਲੈ ਕੇ ਆਏ, ਪਰ ਉਹਦਾ ਪਾਪੂਲਰ ਨਾ ਹੋਣ ਦਾ ਕਾਰਨ ਲੇਬਰ ਦਾ ਰੇਟ ਅਤੇ ਮਸ਼ੀਨ ਦੀ ਚਲਾਈ।
ਹੂੰ ਹੂੰ
ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਹੈਗੀਆਂ। ਇੱਕ ਪਿੱਛੇ ਤੁਰਨ ਵਾਲੀ ਮਸ਼ੀਨ ਹੈਗੀ ਹੈ, ਜਿਹਨੂੰ ਲੇਬਰ ਜਿਹੜਾ ਕੰਮ ਹੈਗਾ ਮਸ਼ੀਨ ਦੇ ਪਿੱਛੇ ਕੱਦੂ ਵਾਲੇ ਖੇਤ ਦੇ ਵਿੱਚ ਪਿੱਛੇ ਚੱਲਦਾ, ਉਸ ਕਾਮੇ ਨੂੰ ਜਿਹੜਾ ਅਸੀਂ ਖੇਤ ਤੋਂ ਬਾਹਰ ਕੱਢ ਲਿਆ।
ਹੂੰ ਹੂੰ
ਉਹ ਮਤਲਬ ਕਿ ਮਸ਼ੀਨ ਨੂੰ ਅਸੀਂ ਰਿਮੋਟ ਕੰਟਰੋਲ ਕਰਤਾ। ਜਿਹੜੀ ਪਿੱਛੇ ਤੁਰਦਾ ਸੀ ਉਹਨੂੰ ਕੱਦੂ ਦੇ ਪਿੱਛੇ ਤੁਰਨ ਦੀ ਲੋੜ ਨਹੀਂ, ਉਹਨੇ ਖੇਤ ਦੇ ਬਾਹਰ ਵੱਟ 'ਤੇ ਜਾਂ ਦਰਖਤ ਦੇ ਥੱਲੇ ਬੈਠ ਕੇ, ਕੁਰਸੀ 'ਤੇ ਬੈਠ ਕੇ ਉਹ ਮਸ਼ੀਨ ਨੂੰ ਕੰਟਰੋਲ ਕਰ ਲਿਆ। ਜਿਹੜੀ ਛੋਟੀ ਮਸ਼ੀਨ ਹੈਗੀ ਆ, ਇੱਕ ਸੀਜ਼ਨ ਦੇ ਵਿੱਚ ਅੰਦਰ ਅਸੀਂ 150 ਤੋਂ 200 ਕਿੱਲਾ ਲਗਾ ਸਕਦੇ ਹਾਂ, ਅਤੇ ਇਹ ਮਸ਼ੀਨ ਤੁਹਾਨੂੰ ਸਾਰੇ ਖਰਚੇ ਕੱਢਣ ਤੋਂ ਬਾਅਦ ਤਕਰੀਬਨ 60 ਤੋਂ 70 ਹਜ਼ਾਰ ਰੁਪਈਆ ਮਸ਼ੀਨ ਛੱਡਦੀ ਹੈ।
ਹੂੰ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪਹਿਲਾਂ ਹੱਥਾਂ ਵਾਲੀ ਮਸ਼ੀਨ ਹਨਾ ਝੋਨਾ ਲਗਾਉਣ ਦੇ ਲਈ, ਉਸ ਤੋਂ ਬਾਅਦ ਤੁਸੀਂ ਰਿਮੋਟ ਕੰਟਰੋਲ ਸਿਸਟਮ ਕੱਢ ਲਿਆ। ਇਹ ਮਸ਼ੀਨਰੀ ਜਦੋਂ ਕੀ ਦਿਮਾਗ ਦੇ ਵਿੱਚ ਅਜਿਹਾ ਆਇਆ ਸੀ ਕਿ ਮੈਂ ਐਦਾਂ ਦੀ ਇੱਕ ਮਸ਼ੀਨ ਤਿਆਰ ਕਰਾਂ ਕਿ ਕਿਸਾਨਾਂ ਨੂੰ ਹੁਣ ਖੇਤਾਂ ਦੇ ਵਿੱਚ ਜਾ ਕੇ ਜਿਹੜਾ ਜਾਂ ਲੇਬਰ ਨੂੰ ਇੰਨੀ ਗਰਮੀ ਦੇ ਵਿੱਚ, ਝੋਨੇ ਦੇ ਸੀਜ਼ਨ ਦੇ ਵਿੱਚ ਮਿਹਨਤ ਨਾ ਕਰਨੀ ਪਵੇ, ਬਸ ਆਰਾਮ ਦੇ ਨਾਲ ਰਿਮੋਟ ਤੇ ਹੱਥ ਘੁਮਾਉਣਾ ਤਾਂ ਝੋਨਾ ਜਿਹੜਾ ਲੱਗਣਾ ਸ਼ੁਰੂ ਹੋ ਜਾਣਾ?
ਇੱਕ ਏਕੜ ਜੇ ਆਪਾਂ ਨੂੰ ਲਗਾਉਣਾ ਹੈ, ਇਹ ਪਹਿਲਾਂ 2.25 ਘੰਟੇ ਤੋਂ ਲੈ ਕੇ 2.5 ਘੰਟੇ ਲੱਗ ਇਹ ਇੱਕ ਏਕੜ ਨੂੰ ਲਗਾ ਦੇਗੀ।
ਜਿੱਦਾਂ 40-45 ਦਿਨ ਦਾ ਇਹ ਸੀਜ਼ਨ ਹੁੰਦਾ ਵਾ ਪੂਰਾ ਹਨਾ, ਫਿਰ ਟੋਟਲ ਸੀਜ਼ਨ ਦੇ ਵਿੱਚ ਕਿੰਨੇ ਕੁ ਖੇਤ ਕੱਢ ਦੇਗੀ?
ਇਹ ਤੁਸੀਂ ਲਗਾ ਲਓ ਜੀ ਘੱਟੋ ਘੱਟ ਕਰੀਬ ਕਰੀਬ ਤਿੰਨ ਇੱਕ, ਜੇ ਤੁਸੀਂ ਕਿੱਲੇ ਲਗਾ ਕੇ ਚਲੋ ਇੱਕ ਦਿਨ ਦੇ ਵਿੱਚ, ਤੇ ਇਹ ਕਰੀਬ ਤੁਹਾਡੇ 100 ਕਿੱਲੇ ਤੇ ਉੱਪਰ ਇਹ ਇੱਕ ਸੀਜ਼ਨ ਦੇ ਵਿੱਚ ਕਰ ਦੇਗੀ।
ਹੂੰ
ਤੇ ਉਹਦੇ ਲੈਫਟ ਤੇ ਰਾਈਟ ਕਰਨ ਵਾਸਤੇ ਹੈ, ਠੀਕ ਹੈ।
ਹੂੰ
ਇਹ ਤੁਹਾਡਾ ਕਲਚ ਔਨ ਆਫ ਹੋ ਜਾਊਗਾ।
ਹੂੰ
ਇੱਥੇ ਗੀਅਰ ਪਹਿਲਾ ਨਿਊਟਰਲ, ਦੂਜਾ ਤੇ ਰਿਵਰਸ ਗੀਅਰ, ਇਹ ਟਰਾਂਸਪਲਾਂਟਿੰਗ ਔਨ ਤੇ ਆਫ, ਯਾਨੀ ਕਿ ਉਹ ਜਿਹੜੇ ਵੀ ਸਾਰੇ ਸੀਗੇ।
ਹੂੰ
ਅੱਛਾ, ਇੱਥੇ ਡਿਸਪਲੇ ਵੀ ਹੋਏਗਾ ਕਿ ਹੁਣ ਕਿਹੜਾ ਗੀਅਰ ਲੱਗਿਆ ਹੋਇਆ, ਹੁਣ ਗੀਅਰ ਔਨ ਹੈ ਜਾਂ ਆਫ ਹੈ, ਜਾਂ ਹਾਈਡ੍ਰੋਲਿਕ ਔਨ ਹੈ, ਅਪ ਐਂਡ ਡਾਊਨ, ਇਹ ਸਾਰੀ ਚੀਜ਼ਾਂ ਇੱਥੇ ਆ ਗਈਆਂ।
ਹੂੰ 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 ਅੱਛਾ, ਮਤਲਬ ਇੱਕ ਰਿਮੋਟ ਤੇ ਕਲੱਚ ਦੱਬਣਾ, ਗੇਅਰ ਦੱਬਣਾ, ਸਪੀਡ ਵਧਾਣੀ ਘਟਾਣੀ ਆ, ਤਾਂ ਉੱਥੇ ਖੇਤਾਂ ਦੇ ਵਿੱਚ ਝੋਨਾ ਉਸੇ ਸਪੀਡ ਦੇ ਨਾਲ ਲੱਗਦਾ ਹੋਇਆ।
ਹਾਂ, ਹਾਂਜੀ।
ਕਹਿੰਦੇ ਨੇ ਹੁਣ AI ਦਾ ਯੁੱਗ ਆ ਗਿਆ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਬੰਦਿਆਂ ਨੂੰ ਵੀ ਫੇਲ ਕਰ ਰਹੀ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਨਿਤ ਨਵੀਆਂ ਕਾਢਾਂ ਹੁੰਦੀਆਂ ਨੇ, ਤਾਂ ਉਸੇ ਕਾਢ ਦੇ ਦੌਰਾਨ ਇੱਕ ਅਜਿਹੀ ਕਾਢ ਦੇਖਣ ਨੂੰ ਮਿਲੀ ਹੈ ਕਿ ਹੁਣ ਕਿਸਾਨ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਬੈਠ ਕੇ ਜਾਂ ਚੱਲ ਕੇ, ਮਿਹਨਤ ਕਰਕੇ, ਲੇਬਰ ਲਾ ਕੇ ਝੋਨਾ ਲਾਉਣ ਦੀ ਬਜਾਏ ਸਿਰਫ ਇੱਕ ਮਸ਼ੀਨਰੀ ਦੇ ਨਾਲ ਆਰਾਮ ਦੇ ਨਾਲ ਕੁਰਸੀ ਤੇ ਬੈਠ ਕੇ, ਆਰਾਮ ਦੇ ਨਾਲ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਖੇਤਾਂ ਦੇ ਵਿੱਚ ਝੋਨਾ ਲਗਾ ਸਕਦੇ ਨੇ। ਅਜਿਹੀ ਮਸ਼ੀਨਰੀ ਦੀ ਕਾਢ ਜਿਹੜੀ ਹੈ ਇਸ ਯੂਨੀਵਰਸਿਟੀ ਦੇ ਵਿੱਚ ਕੱਢੀ ਗਈ ਹੈ। ਤਾਂ ਉਹ ਵਿਗਿਆਨੀ ਤੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ ਵਿਭਾਗ ਦੇ ਜਿਹੜੇ ਹੈੱਡ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਡਾਕਟਰ ਮਹੇਸ਼ ਨਾਰੰਗ ਜੀ। ਬਹੁਤ ਬਹੁਤ ਸਵਾਗਤ ਹੈ Daily Post Punjabi ਤੇ।
ਠੀਕ ਹੈ।
ਨਿੱਤ ਨਵੀਆਂ ਕਾਢਾਂ ਹੁੰਦੀਆਂ ਵਾ, ਹਮੇਸ਼ਾ ਹੀ ਕੋਈ ਨਾ ਕੋਈ ਚੀਜ਼ ਕਵਰ ਕਰਨ ਨੂੰ, ਦੇਖਣ ਨੂੰ ਮਿਲਦੀ ਆ। ਤਾਂ ਹੁਣ ਜਦੋਂ ਇਹ ਚੀਜ਼ ਸੁਣੀ ਤਾਂ ਕਾਫੀ ਜ਼ਿਆਦਾ ਨਾ ਹੈਰਾਨੀ ਹੋਈ ਕਿ ਕੀ ਹੁਣ ਖੇਤਾਂ ਦੇ ਵਿੱਚ ਜੇ ਕਿਸਾਨਾਂ ਨੇ ਝੋਨਾ ਲਗਾਉਣਾ ਤਾਂ ਕਿਸਾਨ ਉੱਥੇ ਨਾ ਵੀ ਮੌਜੂਦ ਹੋਣ ਤਾਂ ਵੀ ਸਰ ਸਕਦਾ ਵਾ?
ਜੀ, ਜਿਸ ਤਰ੍ਹਾਂ ਕਿ ਝੋਨਾ ਆਪਣਾ ਜ਼ਿਆਦਾਤਰ ਲੇਬਰ ਨਾਲ ਹੀ ਲਾਇਆ ਜਾਂਦਾ ਹੈਗਾ, ਪੂਰੇ ਇੰਡੀਆ 'ਚ ਹੀ ਹੈ।
ਹੂੰ
ਕੁਛ ਮਸ਼ੀਨਾਂ ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਸੀਗੀਆਂ, ਜਿਹਨੂੰ ਅਸੀਂ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਕਹਿੰਦੇ ਹਾਂ, ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ, ਇਹਦੇ ਵਿੱਚ ਜਿਹੜੀ ਮੈਟ ਟਾਈਪ ਪਨੀਰੀ ਚਾਹੀਦੀ ਹੈਗੀ ਆ।
ਹੂੰ ਹੂੰ
2008 ਦੇ ਵਿੱਚ ਜਦੋਂ ਲੇਬਰ ਦੀ ਪ੍ਰੋਬਲਮ ਆਈ ਤਾਂ ਉਸ ਟਾਈਮ ਪੰਜਾਬ ਗੌਰਮੈਂਟ ਨੇ 700 ਮਸ਼ੀਨਾਂ ਜਿਹੜੀਆਂ ਹੈਗੀਆਂ ਟਾਰਗੇਟ ਰੱਖਿਆ ਵੀ ਸਬਸਿਡੀ 'ਤੇ ਦੇਵਾਂਗੇ।
ਹੂੰ
ਟਾਈਮ ਘੱਟ ਸੀ ਕਿਉਂਕਿ ਜਦੋਂ ਕੋਈ ਵੀ ਗੌਰਮੈਂਟ ਮਸ਼ੀਨਰੀ ਸਬਸਿਡੀ 'ਤੇ ਦਿੰਦੀ ਹੈ ਤਾਂ ਉਹ ਮਸ਼ੀਨ ਟੈਸਟ ਹੋਣੀ ਚਾਹੀਦੀ ਹੈ, ਕਿਸੇ ਵੀ ਟੈਸਟਿੰਗ ਅਦਾਰੇ ਤੋਂ ਟੈਸਟ ਹੋਣੀ ਚਾਹੀਦੀ ਹੈ।
ਜੀ। ਹੂੰ
ਉਸ ਟਾਈਮ ਮਸ਼ੀਨਾਂ ਟੈਸਟ ਨਹੀਂ ਸੀ। ਕੁਛ ਘੰਟੇ ਟੈਸਟਿੰਗ ਕਰਨ ਤੋਂ ਬਾਅਦ ਸਾਰੀਆਂ ਮਸ਼ੀਨਾਂ ਜਿੰਨੀਆਂ ਵੀ ਅਵੇਲੇਬਲ ਸੀ, ਉਹਦੀ ਜਿਹੜੀ ਹੈਗੀ ਆ ਗੌਰਮੈਂਟ ਨੂੰ ਜਿਹੜੀ ਹੈਗੀ ਆ ਮਨਜ਼ੂਰੀ ਦਿੱਤੀ ਗੌਰਮੈਂਟ ਨੇ।
ਹੂੰ ਹੂੰ
ਅਤੇ ਇਹਦੇ ਵਿੱਚ ਉਸ ਟਾਈਮ ਇਹ ਸੀਗਾ ਵੀ ਜਿਹੜੀ ਲੇਬਰ, ਮਸ਼ੀਨਾਂ ਚੱਲਣੀਆਂ ਜਾਂ ਲੇਬਰ ਦੀ ਅਵੇਲੇਬਿਲਟੀ ਦਾ ਸਿੱਧਾ ਲਿੰਕ ਹੈਗਾ।
ਹੂੰ
ਜੇ ਲੇਬਰ ਦੀ ਅਵੇਲੇਬਿਲਟੀ ਹੈਗੀ ਆ ਫੀਲਡ ਦੇ ਵਿੱਚ ਤਾਂ ਮਸ਼ੀਨਾਂ ਨਹੀਂ ਚੱਲਣਗੀਆਂ, ਕਿਉਂਕਿ ਜੇ ਆਪ ਜਿਸ ਟਾਈਮ ਇਹ ਮਸ਼ੀਨਾਂ ਨਾਲ ਝੋਨਾ ਲਵਾਈ ਹੁੰਦੀ ਉਸ ਟਾਈਮ ਤਾਪਮਾਨ ਵੀ ਜ਼ਿਆਦਾ ਹੁੰਦਾ, ਹਿਊਮਿਡਿਟੀ ਵੀ ਜ਼ਿਆਦਾ ਹੁੰਦੀ ਹੈ।
ਅੱਛਾ। ਬਿਲਕੁਲ।
ਅਤੇ ਜੇ ਤੁਸੀਂ ਮਸ਼ੀਨ ਖੇਤ 'ਚ ਚੱਲੂਗੀ ਤਾਂ ਕੋਈ ਨਾ ਕੋਈ ਸਮੱਸਿਆ ਕਈ ਵਾਰੀ ਮਸ਼ੀਨ ਦੇ ਵਿੱਚ ਆ ਜਾਂਦੀ ਹੈ।
ਹੂੰ
ਜਦੋਂ ਮਸ਼ੀਨ 'ਚ ਪ੍ਰੋਬਲਮ ਆਉਂਦੀ ਹੈਗੀ ਆ ਤਾਂ ਉਹ ਮਸ਼ੀਨ ਫਾਰਮਰ ਕਹਿੰਦਾ ਵੀ ਕੀ ਪੰਗਾ ਲੈ ਲਿਆ।
ਹੂੰ ਮਤਲਬ ਲੋਕ ਕਹਿੰਦੇ ਆ ਕਿ ਚਲੋ ਮੌਸਮ ਆ ਹਨਾ, ਬੰਦੇ ਨੂੰ ਬਿਮਾਰੀ ਲੱਗ ਸਕਦੀ ਆ, ਪਰ ਮਸ਼ੀਨ ਕਾਮਯਾਬ ਹੋ ਸਕਦੀ ਹੈ ਇਦਾਂ ਦੇ ਦਿਨਾਂ 'ਚ?
ਨਾ। ਠੀਕ ਠੀਕ ਜੀ ਜੀ, ਕਿਉਂਕਿ ਮਸ਼ੀਨ ਇੱਕ ਹੱਲ ਹੈਗਾ ਜਦੋਂ ਤੁਹਾਡੇ ਕੋਲ ਲੇਬਰ ਨਹੀਂ ਹੈਗੀ, ਫਿਰ ਜਿਹੜਾ ਹੈਗਾ ਫਾਰਮਰ ਮਸ਼ੀਨ ਆਪ ਵੀ ਚਲਾਉਂਦਾ ਹੈਗਾ।
ਹੂੰ
ਸੋ ਇਹਦੇ ਵਿੱਚ ਇਹ 2008 ਤੋਂ ਕੀ ਜਿਹੜੀ ਯੂਨੀਵਰਸਿਟੀ ਹੈ, ਹੁਣ 95 ਤੋਂ ਮੈਂ ਦੇਖ ਰਿਹਾ, ਕਦੇ ਅਸੀਂ ਹੱਥ ਵਾਲੀ ਮਸ਼ੀਨ ਲੈ ਕੇ ਆਏ, ਪਰ ਉਹਦਾ ਪਾਪੂਲਰ ਨਾ ਹੋਣ ਦਾ ਕਾਰਨ ਲੇਬਰ ਦਾ ਰੇਟ ਅਤੇ ਮਸ਼ੀਨ ਦੀ ਚਲਾਈ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਹੁਣ ਜਿਉਂ-ਜਿਉਂ ਲੇਬਰ ਦੇ ਰੇਟ ਵੱਧ ਰਹੇ ਆ ਅਤੇ ਲੇਬਰ ਦੀ ਸਮੱਸਿਆ ਵੀ ਆ ਰਹੀ ਹੈ, ਘਾਟ ਵੀ ਮਹਿਸੂਸ ਹੋ ਰਹੀ ਹੈ, ਕਿਉਂਕਿ ਖੇਤੀਬਾੜੀ ਦੇ ਵਿੱਚ ਲੇਬਰ ਘੱਟ ਰਹੀ ਹੈ, ਇੰਡਸਟਰੀ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਪੈਸੇ ਮਿਲਦੇ ਹੈਗੇ ਆ, ਹਾਈਵੇਜ਼ ਦਾ ਚੱਲ ਰਿਹਾ ਕੰਮ, ਮਨਰੇਗਾ ਸਕੀਮ ਆ, ਉੱਧਰ ਜਿਹੜੀ ਹੈਗੀ ਲੇਬਰ ਜ਼ਿਆਦਾ ਜਾ ਰਹੀ ਹੈ।
ਹੂੰ ਹੂੰ ਮੈਂ ਕਹੂੰਗੀ ਲੇਬਰ ਦੇ ਨਾਲ ਨਾਲ ਲੋਕਾਂ ਦਾ ਵੀ ਖੇਤੀ ਪ੍ਰਤੀ ਜਿਹੜਾ ਨਜ਼ਰੀਆ, ਮੇਨਲੀ ਆਪਾਂ ਨੌਜਵਾਨਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਇਹ ਤਾਂ ਪੁਰਾਣੇ ਤਰੀਕੇ ਆ, ਹਨਾ?
ਜੀ ਜੀ, ਹਾਂ, ਠੀਕ ਠੀਕ ਠੀਕ।
ਜਦੋਂ ਆਪਾਂ ਨਵੀਂ ਚੀਜ਼ ਉਹਨਾਂ ਨੂੰ ਇੰਟਰੋਡਿਊਸ ਕਰਾਉਂਦੇ ਆ ਤਾਂ ਮੁਸ਼ਕਿਲ ਤਾਂ ਨਹੀਂ ਆਉਂਦੀ?
ਕਿਉਂਕਿ ਜਿਸ ਤਰ੍ਹਾਂ ਕਿ ਆਪਣੇ ਪੰਜਾਬੀ ਯੂਥ ਹੈਗਾ, ਹਰ ਸਾਲ ਕਾਫੀ ਬੱਚੇ ਜਿਹੜੇ ਬਾਹਰ ਜਾ ਰਹੇ ਆ, ਠੀਕ ਆ, ਚਾਹੇ ਪੜ੍ਹਾਈ ਲਈ ਜਾ ਰਹੇ ਆ ਜਾਂ ਕੋਈ ਉਹਨਾਂ ਦੇ ਰਿਸ਼ਤੇਦਾਰ ਹੈਗੇ ਉੱਧਰ ਮੂਵ ਕਰ ਰਿਹਾ।
ਹੂੰ ਹੂੰ
ਖੇਤੀਬਾੜੀ ਦੇ ਵਿੱਚ ਜਿਹੜੀ ਹੈਗੀ ਹੈ ਲੇਬਰ ਘੱਟ ਹੋ ਰਹੀ ਹੈ।
ਹੂੰ
ਦੂਜੀਆਂ ਸਟੇਟਾਂ ਤੋਂ ਜਿਹੜੀ ਮਾਈਗ੍ਰੇਟਰੀ ਲੇਬਰ ਆਉਂਦੀ ਹੈਗੀ ਹੈ, ਜੇ ਉਹ ਘੱਟ ਜੇ ਤਾਂ ਇੱਧਰ ਸਮੱਸਿਆ ਖੜ੍ਹੀ ਹੋ ਜਾਂਦੀ ਆ। ਸੋ ਮਕੈਨੀਕਲ ਟਰਾਂਸਪਲਾਂਟਿੰਗ ਲੇਬਰ ਦੀ ਸਮੱਸਿਆ ਦਾ ਹੱਲ ਵੀ ਹੈ ਅਤੇ ਫਾਰਮਰ ਵੀ ਇਸ ਮਸ਼ੀਨ ਨੂੰ ਚਲਾ ਸਕਦਾ। ਹੁਣ ਇਹ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਹੈਗੀਆਂ। ਇੱਕ ਪਿੱਛੇ ਤੁਰਨ ਵਾਲੀ ਮਸ਼ੀਨ ਹੈਗੀ ਹੈ, ਜਿਹਨੂੰ ਲੇਬਰ ਜਿਹੜਾ ਕੰਮ ਹੈਗਾ ਮਸ਼ੀਨ ਦੇ ਪਿੱਛੇ ਕੱਦੂ ਵਾਲੇ ਖੇਤ ਦੇ ਵਿੱਚ ਪਿੱਛੇ ਚੱਲਦਾ, ਉਸ ਕਾਮੇ ਨੂੰ ਜਿਹੜਾ ਅਸੀਂ ਖੇਤ ਤੋਂ ਬਾਹਰ ਕੱਢ ਲਿਆ।
ਹੂੰ
ਉਹ ਮਤਲਬ ਕਿ ਮਸ਼ੀਨ ਨੂੰ ਅਸੀਂ ਰਿਮੋਟ ਕੰਟਰੋਲ ਕਰਤਾ, ਜਿਹੜੀ ਪਿੱਛੇ ਤੁਰਦਾ ਸੀ ਉਹਨੂੰ ਕੱਦੂ ਦੇ ਪਿੱਛੇ ਤੁਰਨ ਦੀ ਲੋੜ ਨਹੀਂ, ਉਹਨੇ ਖੇਤ ਦੇ ਬਾਹਰ ਵੱਟ 'ਤੇ ਜਾਂ ਦਰੱਖਤ ਦੇ ਥੱਲੇ ਬੈਠ ਕੇ, ਕੁਰਸੀ 'ਤੇ ਬੈਠ ਕੇ ਉਹ ਮਸ਼ੀਨ ਨੂੰ ਕੰਟਰੋਲ ਕਰ ਲਿਆ।
ਹੂੰ ਹੂੰ
ਸੋ ਇਹਦੇ 'ਚ ਕਾਫੀ ਇੱਕ ਜਿਹੜਾ ਹੈਗਾ ਲੇਬਰ ਦੇ ਜਿਹੜਾ ਆਪਰੇਟਰ ਦਾ ਲੋਡ ਘੱਟਦਾ ਹੈਗਾ ਅਤੇ ਜਿਹੜੀ ਆਰਾਮ ਨਾਲ ਕੰਫਰਟੇਬਲ ਜ਼ੋਨ 'ਚ ਬੈਠ ਕੇ ਮਸ਼ੀਨ ਆਪਰੇਟ ਕਰਦਾ।
ਹੂੰ ਡਾਕਟਰ ਸਾਹਿਬ, ਕਿੰਨੀ ਕੁ ਜ਼ਿੰਮੇਵਾਰੀ ਬਣ ਜਾਂਦੀ ਆ ਜਦੋਂ ਪਤਾ ਵਾ ਕਿ ਇੱਕ ਚੀਜ਼ ਆ ਆਪਾਂ ਟੈਸਟ ਕੀਤਾ, ਉਨਾ ਸਫਲ ਨਹੀਂ ਹੋਇਆ, ਹੁਣ ਦੂਸਰੀ ਵਾਰ ਅਜਿਹੀ ਕੋਈ ਚੀਜ਼ ਲੈ ਕੇ ਆਣੀ ਆ ਜਿਹੜਾ ਸਾਡੇ ਪੰਜਾਬ ਦੇ ਕਿਸਾਨਾਂ ਤੋਂ ਲੈ ਕੇ ਹਰ ਵਰਗ ਦੇ ਲੋਕ, ਅੱਜ ਦਾ ਨੌਜਵਾਨਾਂ ਦੀ ਆਪਾਂ ਉਹਨਾਂ ਨੂੰ ਉੱਧਰ ਮੋਲਡ ਕਰਨਾ ਵਾ, ਤਾਂ ਉਹ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਫਿਰ ਕਿਸ ਤਰੀਕੇ ਦੇ ਨਾਲ ਇਹ ਕਨਸੈਪਟ ਆਉਂਦੇ ਆ ਕਿ ਇਹਨੂੰ ਹੁਣ ਅਸੀਂ ਜਿਹੜਾ ਲਾਗੂ ਕਰਨਾ ਵਾ ਜਾਂ ਬਣਾ ਕੇ ਦੇਖਣਾ ਵਾ, ਕਿੰਨੀ ਕੁ ਮਤਲਬ ਪ੍ਰੋਬਲਮਸ, ਡਿਫੀਕਲਟੀਜ਼ ਆਉਂਦੀਆਂ?
ਜਿਸ ਤਰ੍ਹਾਂ ਕਿ ਇਹ ਮਸ਼ੀਨ ਅਸੀਂ ਪਿਛਲੇ ਸਾਲ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਗਈ ਸੀ, ਵਧੀਆ ਮਸ਼ੀਨ ਹੈਗੀ ਹੈ।
ਹੂੰ
ਮਤਲਬ ਕਿ 100% ਤਾਂ ਨਹੀਂ ਐਕੂਰੇਟ ਕਰ ਸਕਦੇ, ਕਿਉਂਕਿ ਇਹ ਮਸ਼ੀਨ ਨੇ ਚੱਲਣਾ ਹੈਗਾ ਕੱਦੂ ਵਾਲੇ ਖੇਤ ਦੇ ਵਿੱਚ।
ਅੱਛਾ।
ਜੇ ਕੱਦੂ ਤੁਹਾਡਾ ਲੈਵਲ ਨਹੀਂ ਹੈਗਾ ਤਾਂ ਥੋੜ੍ਹਾ ਬਹੁਤਾ, ਕਿਉਂਕਿ ਜਦੋਂ ਜਦੋਂ ਆਪਾਂ ਸੜਕ 'ਤੇ ਚੱਲਦੇ ਹਾਂ, ਜੇ ਸੜਕ ਉੱਚੀ ਨੀਵੀਂ ਹੋਵੇ ਤਾਂ ਉਵੇਂ ਇਸ ਮਸ਼ੀਨ ਦੇ ਵਿੱਚ ਹੈਗਾ।
ਹੂੰ
ਕਈ ਵਾਰੀ ਮਸ਼ੀਨ ਥੋੜ੍ਹੀ ਜਿਹੀ ਟੇਢੀ ਹੋ ਜਾਂਦੀ ਹੈ ਵੀ ਸਿੱਧੀਆਂ ਲਾਈਨਾਂ ਨਹੀਂ ਲੱਗਦੀਆਂ, ਪਰ ਉਹ ਮਸ਼ੀਨ ਉੱਦਾਂ ਫੀਲਡ ਦੇ ਵਿੱਚ ਚੱਲਦੀ ਹੈ, ਕਿਉਂਕਿ ਪਿਛਲੇ ਸਾਲ ਕੀਤੀ ਸੀਗੀ, ਫਾਰਮਰ ਦੀਆਂ ਵੀ ਕੁਐਰੀਜ਼ ਆਉਂਦੀਆਂ ਵੀ ਕੌਣ ਬਣਾਉਂਦਾ ਹੈਗਾ।
ਹੂੰ ਹੂੰ
ਹੁਣ ਇੱਕ ਮੈਨੂਫੈਕਚਰਰ ਨਾਲ ਅਸੀਂ ਮਿਲ ਕੇ ਬਣਾਇਆ ਸੀਗਾ।
ਹੂੰ ਹੂੰ ਹੂੰ
ਸੋ ਉਸ ਨੂੰ ਮਲਟੀਪਲਾਈ ਕਰਨਾ ਉਹਦੇ ਵਿੱਚ ਇਹ ਵੀ ਇੱਕ ਜਿਹੜਾ ਹੈਗਾ, ਅਤੇ ਅਸੀਂ ਜਿਹੜੀ ਯੂਨੀਵਰਸਿਟੀ ਇਸ ਮਸ਼ੀਨ ਨੂੰ ਕਮਰਸ਼ੀਅਲਾਈਜ਼ ਕਰਨ ਲਈ ਇੱਕ ਦੋ ਕੰਪਨੀਆਂ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈਗੀ ਆ MOA ਕਰੇਗੀ, ਅਤੇ ਉਹਦੇ ਨਾਲ ਜਿਹੜੀਆਂ ਹੈਗੀਆਂ ਜਦੋਂ ਮੈਨੂਫੈਕਚਰਰਸ ਆਉਣਗੇ ਤਾਂ ਜਿਹੜੇ ਹੈਗੇ ਆ ਫਾਰਮਰਸ ਦੇ ਵਿੱਚ ਵੀ ਅਡੋਪਸ਼ਨ ਹੋਏਗੀ।
ਹੂੰ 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 ਹੂੰ
ਸੋ ਜਦੋਂ ਇੱਕ ਨਵੀਂ ਚੀਜ਼ ਹੈਗੀ ਹੈ ਰਿਮੋਟ, ਅੱਜ ਕੱਲ੍ਹ ਸਾਰਾ ਹੀ ਜਿਵੇਂ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਤੁਸੀਂ ਗੱਲ ਕੀਤੀ, ਰੋਬੋਟਿਕ ਦੀ ਗੱਲ ਕੀਤੀ, ਆਟੋਮੇਸ਼ਨ ਦੀ ਗੱਲ ਕੀਤੀ ਹੈ, ਉਸ ਮਸ਼ੀਨ 'ਚ ਹੈ।
ਜੀ। ਹੂੰ
ਸੋ ਇਹਦੇ 'ਚ ਅਸੀਂ ਅੱਗੇ ਵੀ ਕੰਮ ਕਰ ਰਹੇ ਹਾਂ। ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਵੀ ਇਹਨੂੰ ਅਸੀਂ ਜਦੋਂ ਖੇਤ 'ਚ ਕੈਮਰੇ ਲਗਾ ਦਾਂਗੇ, ਤੁਸੀਂ ਖੇਤ ਦਾ ਵਿਊ ਵੀ ਦੇਖ ਲਿਓ, ਜੇ ਵੱਟ 'ਤੇ ਬੈਠੇ ਹੋ ਜਾਂ ਕਮਰੇ 'ਚ ਬੈਠੇ, ਤੁਹਾਨੂੰ ਪਤਾ ਲੱਗ ਰਿਹਾ ਵੀ ਮਸ਼ੀਨ ਕਿੱਦਾਂ ਚੱਲਦੀ ਹੈ, ਅੱਗੇ ਕੀ ਆ ਰਿਹਾ, ਕਿਵੇਂ ਮੋੜਨੀ ਹੈ, ਉਸ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ।
ਹੂੰ ਹੂੰ
ਸੋ ਆਉਣ ਵਾਲਾ ਟਾਈਮ ਜਿਹੜਾ ਹੈਗਾ ਤੁਹਾਡਾ ਇਹ ਆਟੋਮੇਸ਼ਨ ਦਾ ਟਾਈਮ ਹੈਗਾ। ਉਹ ਸਾਡੀ ਯੂਨੀਵਰਸਿਟੀ ਨੇ ਇੱਕ ਐਸ ਦਿਸ਼ਾ ਦਾ ਡਿਪਾਰਟਮੈਂਟ ਵੀ ਸ਼ੁਰੂ ਕੀਤਾ, ਜਿੱਥੇ ਆਰਟੀਫਿਸ਼ਅਲ ਇੰਟੈਲੀਜੈਂਸ ਅਸੀਂ MTech ਕਰਾ ਰਹੇ ਹਾਂ, PG diploma ਵੀ ਕਰਾ ਰਹੇ ਹਾਂ ਇਸ ਸਾਲ ਤੋਂ।
ਹੂੰ ਹੂੰ
ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਅਸੀਂ ਬਾਹਰਲੇ ਮੁਲਕਾਂ ਦੀ ਗੱਲ ਕਰਦੇ ਹਾਂ, ਜਿਹੜੇ ਡਿਵੈਲਪ ਕੰਟਰੀਜ਼ ਆ ਵੀ ਉੱਥੇ ਕਿਉਂਕਿ ਜਿਹੜੀ ਲੇਬਰ ਹੈਗੀ ਆ ਤੁਹਾਡੀ 3 ਤੋਂ 4% ਲੇਬਰ ਸਿਰਫ ਐਗਰੀਕਲਚਰ ਦੇ ਵਿੱਚ ਇਨਵੋਲਵ ਆ। ਆਪਣੇ ਜਿਹੜੀ ਲੇਬਰ ਹੈਗੀ ਆ, ਜੇ ਇੰਡੀਆ ਦੀ ਗੱਲ ਕਰੀਏ ਤਾਂ 60 ਤੋਂ 65% ਜਿਹੜੇ ਹੈਗੇ ਖੇਤੀਬਾੜੀ ਦੇ ਵਿੱਚ ਇਨਵੋਲਵ ਹੈ। ਜੇ ਖੇਤੀਬਾੜੀ ਦੇ ਵਿੱਚ ਸਾਡੀ ਲੇਬਰ ਘੱਟ ਰਹੀ ਹੈ ਤਾਂ ਸਾਨੂੰ ਉਹਦੇ ਵੱਲ ਮਸ਼ੀਨਾਂ ਵੱਲ ਆਉਣਾ ਪਊਗਾ। ਜੇ ਮਸ਼ੀਨਾਂ ਨੂੰ ਖੇਤ ਦੇ ਵਿੱਚ ਵਰਤਣਾ ਹੈਗਾ, ਯੂਥ ਨੂੰ ਨਾਲ ਜੋੜ ਕੇ ਕਰਨਾ, ਤਾਂ ਉਹਦੇ ਵਿੱਚ ਸਾਨੂੰ ਫਿਰ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਆਟੋਮੇਸ਼ਨ ਵੱਲ, ਜਿਹੜੇ ਸੈਂਸਰ ਵੱਲ ਆਉਣਾ ਪਏਗਾ। ਸੋ ਇਹ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਤੇ ਅਟਰੈਕਟਿਵ ਵੀ ਹੈਗਾ। ਸੋ ਉਮੀਦ ਹੈ ਵੀ ਜਿਹੜੇ ਹੈਗੇ ਆ ਆਪਣਾ ਨਵਾਂ ਯੂਥ ਇਸ ਵੱਲ ਅਟਰੈਕਟ ਹੋਏਗਾ, ਕਿਉਂਕਿ ਜਿਹੜੀ ਇਹ ਮਕੈਨੀਕਲ ਟਰਾਂਸਪਲਾਂਟਿੰਗ ਹੈਗੀ ਆ, ਜੇ ਇਸ ਮਸ਼ੀਨਾਂ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਪਿੰਡਾਂ ਦੇ ਵਿੱਚ 2 ਮਹੀਨੇ ਰੋਜ਼ਗਾਰ ਦੇ ਸਾਧਨ ਪੈਦਾ ਕਰਦੀ ਹੈ, ਕਿਉਂਕਿ ਇੱਕ ਤਾਂ ਇੱਕ ਮਹੀਨਾ ਜਦੋਂ ਮਈ ਦੇ ਵਿੱਚ ਇਹਦੀ ਨਰਸਰੀ ਸ਼ੁਰੂ ਹੋ ਜਾਂਦੀ ਹੈ, ਮੈਟ ਟਾਈਪ ਨਰਸਰੀ, ਠੀਕ ਹੈ, ਉਹਦੀ ਸਾਂਭ ਸੰਭਾਲ ਕਰਨੀ, ਉਸ ਤੋਂ ਬਾਅਦ ਮਸ਼ੀਨਾਂ ਨੇ ਕੰਮ ਹੈਗਾ ਲਵਾਈ ਕਰਨੀ। ਜਿਹੜੀ ਛੋਟੀ ਮਸ਼ੀਨ ਹੈਗੀ ਆ, ਇੱਕ ਸੀਜ਼ਨ ਦੇ ਵਿੱਚ ਇਹਦੇ ਨਾਲ ਅਸੀਂ 150 ਤੋਂ 200 ਕਿੱਲਾ ਲਗਾ ਸਕਦੇ ਹਾਂ ਤੇ ਇਹ ਮਸ਼ੀਨ ਤੁਹਾਨੂੰ ਸਾਰੇ ਖਰਚੇ ਕੱਢਣ ਤੋਂ ਬਾਅਦ ਤਕਰੀਬਨ 60 ਤੋਂ 70 ਹਜ਼ਾਰ ਰੁਪਈਆ ਮਸ਼ੀਨ ਛੱਡਦੀ ਹੈ।
ਅਗਰ ਆਪਾਂ ਇਸ ਮਸ਼ੀਨ ਦੀ ਲਾਗਤ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਖਰਚਾ ਆ ਜਾਂਦਾ?
ਇਹ ਮਸ਼ੀਨ ਜਿਹੜੀ ਹੈ 4 ਰੋ ਤੇ 6 ਰੋ ਦੇ ਵਿੱਚ ਆਉਂਦੀ ਹੈ, ਜਿਹਦੀ ਕੀਮਤ ਤਕਰੀਬਨ ਹੈਗੀ ਆ 3 ਲੱਖ ਤੋਂ 3.75 ਲੱਖ ਦੇ ਵਿੱਚ ਹੈਗੀ ਆ। ਜੇ ਅਸੀਂ ਰਿਮੋਟ ਕੰਟਰੋਲ ਨਾਲ ਫਿੱਟ ਕਰਦੇ ਹਾਂ ਤਾਂ ਸਾਡਾ ਖਰਚਾ 1 ਲੱਖ ਦੇ ਆਸ-ਪਾਸ ਪੈਂਦਾ ਹੈਗਾ।
ਅੱਛਾ, ਫਿਰ ਇਹਨੂੰ ਯੂਜ਼ ਕਰਨ ਦੇ ਨਾਲ ਉਹ ਖਰਚਾ ਜਿਹੜਾ ਲੱਗਾ ਹੋਇਆ, ਉਹ ਲਾਗਤ ਲੱਗੀ ਆ, ਉਹ ਵਸੂਲ ਹੋ ਜਾਂਦੀ ਆ?
ਜੀ, ਜਿਸ ਤਰ੍ਹਾਂ ਕਿ ਜੇ ਆਪਣਾ ਰਿਮੋਟ ਕੰਟਰੋਲ ਸਿਸਟਮ ਨਹੀਂ ਲੱਗਾ ਹੈਗਾ ਤਾਂ ਉਹ ਜਿਹੜਾ ਬੰਦਾ ਪਿੱਛੇ ਤੁਰਦਾ ਹੈਗਾ, ਇੱਕ ਤਾਂ ਇੱਕ ਦਿਨ ਦੇ ਵਿੱਚ ਉਹ 2.5-3 ਕਿੱਲੇ ਹੀ ਹੁੰਦੇ ਆ। ਦੂਸਰਾ ਉਹ ਔਖਾ ਮਹਿਸੂਸ ਹੁੰਦਾ ਕਿਉਂਕਿ ਇਹਦੇ ਵਿੱਚ ਜਿਹੜੇ ਪਿੱਛੇ ਪੌਦੇ ਲੱਗਦੇ ਉਹਦੇ ਵਿੱਚ ਉਹਨੂੰ ਤੁਰਨਾ ਪੈਂਦਾ ਹੈਗਾ। ਤੇ ਜੇ ਉਹ ਇਹ ਮਸ਼ੀਨ ਅਸੀਂ ਰਿਮੋਟ ਕੰਟਰੋਲ ਲਾ ਦਿੰਦੇ ਤਾਂ ਜਿਹੜੀ ਸਾਡੀ ਬੰਦੇ ਦੀ ਤੁਰਨ ਦੀ ਸਪੀਡ ਜੇ 1.5 ਕਿਲੋਮੀਟਰ, ਤਾਂ ਇਹਨੂੰ ਅਸੀਂ ਥੋੜ੍ਹੀ ਜਿਹੀ ਵੱਧ ਸਪੀਡ 'ਤੇ ਚਲਾ ਸਕਦੇ ਹਾਂ। ਸੋ ਸਾਡੀ 10 ਤੋਂ 11% ਫੀਲਡ ਕਪੈਸਿਟੀ ਵੱਧਦੀ ਆ, ਝਾੜ 'ਚ ਵੀ ਵਾਧਾ ਹੁੰਦਾ ਹੈਗਾ, ਠੀਕ ਹੈ। ਬਾਕੀ ਜਿਹੜਾ ਹੈਗਾ ਆਪਰੇਟਰ ਦਾ ਕੰਫਰਟੇਬਲ ਮਹਿਸੂਸ ਕਰਦਾ ਜਦੋਂ ਮਸ਼ੀਨ ਚਲਾਉਂਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਜਿਨ੍ਹਾਂ ਨੇ ਇਹ ਕਾਢ ਕੱਢੀ, ਜਿਨ੍ਹਾਂ ਨੇ ਇਹ ਤਰੀਕਾ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆਉਂਦਾ, ਉਹ ਸਾਇੰਟਿਸਟ ਸਾਡੇ ਨਾਲ ਮੌਜੂਦ ਨੇ, ਸ਼ਿਵ ਕੁਮਾਰ ਲੋਹਨ ਜੀ। ਬਹੁਤ ਬਹੁਤ ਸਵਾਗਤ ਹੈ Daily Post Punjabi ਤੇ।
ਹਾਂਜੀ, ਧੰਨਵਾਦ ਜੀ।
ਪਹਿਲਾਂ ਤਾਂ ਇਹ ਕਾਢ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪਹਿਲਾਂ ਹੱਥਾਂ ਵਾਲੀ ਮਸ਼ੀਨ ਹਨਾ ਝੋਨਾ ਲਗਾਉਣ ਦੇ ਲਈ, ਉਸ ਤੋਂ ਬਾਅਦ ਤੁਸੀਂ ਰਿਮੋਟ ਕੰਟਰੋਲ ਸਿਸਟਮ ਕੱਢ ਲਿਆ। ਇਹ ਮਸ਼ੀਨਰੀ ਜਦੋਂ ਕੀ ਦਿਮਾਗ ਦੇ ਵਿੱਚ ਅਜਿਹਾ ਆਇਆ ਸੀ ਕਿ ਮੈਂ ਐਦਾਂ ਦੀ ਇੱਕ ਮਸ਼ੀਨ ਤਿਆਰ ਕਰਾਂ ਕਿ ਕਿਸਾਨਾਂ ਨੂੰ ਹੁਣ ਖੇਤਾਂ ਦੇ ਵਿੱਚ ਜਾ ਕੇ ਜਿਹੜਾ ਜਾਂ ਲੇਬਰ ਨੂੰ ਇੰਨੀ ਗਰਮੀ ਦੇ ਵਿੱਚ, ਝੋਨੇ ਦੇ ਸੀਜ਼ਨ ਦੇ ਵਿੱਚ ਮਿਹਨਤ ਨਾ ਕਰਨੀ ਪਵੇ, ਬਸ ਆਰਾਮ ਦੇ ਨਾਲ ਰਿਮੋਟ ਤੇ ਹੱਥ ਘੁਮਾਉਣਾ ਤਾਂ ਝੋਨਾ ਜਿਹੜਾ ਲੱਗਣਾ ਸ਼ੁਰੂ ਹੋ ਜਾਣਾ?
ਦੇਖੋ ਜੀ, ਆਪਾਂ ਬਿਲਕੁਲ ਜਦੋਂ ਤੁਸੀਂ ਸਹੀ ਕਹਿ ਰਹੇ ਹੋ, ਪਹਿਲਾਂ ਹੱਥ ਨਾਲ ਝੋਨਾ ਲਗਾਉਂਦੇ ਸੀਗੇ ਤੇ ਅਸੀਂ ਉਸ ਤੋਂ ਜੰਪ ਨਹੀਂ ਕੀਤਾ, ਕਿਉਂਕਿ ਇਹ ਸਟੈਪ ਬਾਈ ਸਟੈਪ ਹੁੰਦਾ ਹੈ। ਪਹਿਲਾਂ ਹੱਥ ਨਾਲ ਲਗਾਉਂਦੇ ਸੀਗੇ, ਫਿਰ ਮਕੈਨੀਕਲ ਟਰਾਂਸਪਲਾਂਟਰ ਆਏ। ਮਕੈਨੀਕਲ ਟਰਾਂਸਪਲਾਂਟਰ ਜਿਹੜੇ ਹੈ, ਉਹ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਤਿੰਨ ਪ੍ਰਕਾਰ ਕੇ ਹੈ। ਇੱਕ ਰਾਈਡ ਔਨ ਟਾਈਪ ਹੁੰਦਾ ਹੈ, ਇੱਕ ਪਿੱਛੇ ਤੁਰਨ ਵਾਲਾ। ਤਾਂ ਉਹ ਇੱਕ ਮੀਡੀਓਕਰ ਸਟੈਪ ਸੀਗਾ ਕਿ ਆਪਾਂ ਮਕੈਨੀਕਲ ਟਰਾਂਸਪਲਾਂਟਿੰਗ ਉਹਨੂੰ ਅਡੋਪਟ ਕੀਤਾ ਪੰਜਾਬ ਨੇ।
ਲਗਭਗ 800 ਤੋਂ ਲੈ ਕੇ 1000 ਮਸ਼ੀਨਾਂ ਪੰਜਾਬ ਦੇ ਵਿੱਚ ਪਿੱਛੇ ਤੁਰਨ ਵਾਲੀ ਮਸ਼ੀਨਾਂ ਨੇ। ਉਹਦੇ ਵਿੱਚ ਕੀ ਹੈ, ਉਹ ਸੋਲੂਸ਼ਨ ਤਾਂ ਹੋ ਗਿਆ ਕਿ ਤੁਸੀਂ ਹੱਥ ਦੀ ਬਜਾਏ ਲਾਈਨਾਂ 'ਚ ਲਗਾ ਰਹੇ ਹੋ, ਮਕੈਨੀਕਲ ਟਰਾਂਸਪਲਾਂਟਰ ਲਗਾ ਰਹੇ ਹੋ, ਇਹਦੀ ਫੀਲਡ ਕੈਪੈਸਿਟੀ ਵੀ ਵੱਧ ਗਈ ਹੈ। ਪਰ ਸਾਡੇ ਯੂਨੀਵਰਸਿਟੀ ਦੇ ਵਿੱਚ ਇੱਕ ICAR ਦੀ ਸਕੀਮ ਹੈ ਜੀ, ਐਰਗੋਨੋਮਿਕਸ ਦੀ ਸਕੀਮ, ਜਿਹਦੇ ਮਨੁੱਖੀ ਸ਼ਰਮ ਜਿਹੜਾ ਹੈ, ਉਹ ਜਿਹੜਾ ਥਕਾਵਟ ਹੈ, ਉਹਨੂੰ ਘਟਾਉਣ ਵਾਸਤੇ ਔਰ ਸੇਫਟੀ ਵਾਸਤੇ ਔਰ ਐਕਸੀਡੈਂਟਸ ਨੂੰ ਬਚਾਉਣ ਵਾਸਤੇ ਅਸੀਂ ਕੰਮ ਕਰ ਰਹੇ ਸੀਗੇ। ਉਹਦੇ 'ਚ ਅਸੀਂ ਇਹ ਦੇਖਦੇ ਹਾਂ ਕਿ ਜਿਹੜਾ ਮਤਲਬ ਆਪਰੇਟਰ ਕੰਮ ਕਰ ਰਿਹਾ ਹੈ, ਉਹਨੂੰ ਕੀ ਕੀ ਤਕਲੀਫਾਂ ਹੋ ਰਹੀਆਂ, ਤੇ ਅਸੀਂ ਉਹ ਏਰੀਆਜ਼ ਲੱਭਦੇ ਸੀਗੇ। ਅਸੀਂ ਆਹ ਮਸ਼ੀਨ ਦੇਖੀ, ਜਦੋਂ ਪਿੱਛੇ ਤੁਰਨਾ ਪੈ ਰਿਹਾ ਉਹਨੇ, ਤੇ ਮਸ਼ੀਨ ਦੀ ਸਪੀਡ ਦੇਖੋ ਜੀ, 2 ਕਿਲੋਮੀਟਰ ਪ੍ਰਤੀ ਘੰਟੇ ਹੁੰਦੀ ਹੈ ਔਰ ਉਸੇ ਸਪੀਡ ਦੇ ਵਿੱਚ ਆਪਰੇਟਰ ਨੂੰ ਨਾਲ ਤੁਰਨਾ ਪੈ ਰਿਹਾ, ਔਰ ਜਦੋਂ ਤੁਰਨਾ ਪੈ ਰਿਹਾ ਉਹ ਜੂਨ ਜੁਲਾਈ ਵਾਲੇ ਮਹੀਨੇ ਦੇ ਵਿੱਚ, ਜਦੋਂ ਟੈਂਪਰੇਚਰ ਤੁਹਾਡਾ 44 44 ਡਿਗਰੀ ਤੋਂ ਉੱਪਰ ਚਲਾ ਜਾਂਦਾ ਹੈ।
ਹੁਣ ਇੰਨੀ ਗਰਮੀ ਆ ਸਾਡੀ, ਇਹਦੇ ਵਿੱਚ ਇੰਨੀ ਬੱਸ ਹੋਈ ਪਈ ਆ, ਤਾਂ ਸੋਚੋ ਜਿਹੜਾ ਇੰਨਾ ਜ਼ਿਆਦਾ ਟੈਂਪਰੇਚਰ ਤੇ ਉੱਪਰ ਉਸ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਬਿਲਕੁਲ ਤੁਰਨਾ, ਉਹ ਲੇਬਰ ਦੇ ਲਈ ਕਿੰਨਾ ਕੁ ਮਤਲਬ ਔਖਾ ਹੋ ਜਾਂਦਾ।
ਬਿਲਕੁਲ ਸਹੀ ਜੀ। ਦੇਖੋ ਜੀ, 2 ਕਿਲੋਮੀਟਰ ਜੇ ਤੁਸੀਂ ਤੁਰਨਾ ਪੈ ਰਿਹਾ ਹੈ, ਜੇ 8 ਤੋਂ 10 ਘੰਟੇ ਵੀ ਕੰਮ ਕਰਾਂਗੇ, 10 ਘੰਟੇ ਦਾ ਕੰਮ ਮਤਲਬ ਹੈ 2 ਕਿਲੋਮੀਟਰ ਦੀ ਸਪੀਡ, ਯਾਨੀ ਕਿ 20 ਕਿਲੋਮੀਟਰ ਇੱਕ ਦਿਨ ਦੇ ਵਿੱਚ, ਤੇ ਲਗਭਗ ਆਪਾਂ 35 ਦਿਨ ਦਾ ਆਪਣਾ ਸੀਜ਼ਨ ਹੁੰਦਾ ਹੈ, ਯਾਨੀ ਕਿ 35 ਦੂਣੀ 70, 700 ਕਿਲੋਮੀਟਰ। ਉਹ ਦੇਖੋ ਮਤਲਬ ਉਹ ਬੰਦੇ ਦੀ ਬਸ ਕਿਵੇਂ ਨਹੀਂ ਹੋਏਗੀ।
ਅੱਛਾ, ਜੇ ਮੈਂ ਮੋਟਾ-ਮੋਟਾ ਪੁੱਛਾਂ ਤਾਂ ਇਹ ਜਿਹੜੀ ਮਸ਼ੀਨ ਆ, ਮਤਲਬ 1 ਏਕੜ ਦੇ ਵਿੱਚ ਵੀ ਆਪਾਂ ਇਹਨੂੰ ਚਲਾਉਣਾ ਵਾ ਤਾਂ ਕਿੰਨੇ ਕੁ ਘੰਟੇ, ਕਿੰਨੇ ਕੁ ਸਮੇਂ ਦੇ ਵਿੱਚ ਇਹ ਝੋਨਾ ਲਗਾ ਦੇਵੇਗੀ?
1 ਏਕੜ ਜੇ ਆਪਾਂ ਨੂੰ ਲਗਾਉਣਾ ਹੈ, ਇਹ ਪਹਿਲਾਂ 2.25 ਘੰਟੇ ਤੋਂ ਲੈ ਕੇ 2.5 ਘੰਟੇ ਲੱਗ ਇਹ 1 ਏਕੜ ਨੂੰ ਲਗਾ ਦੇਗੀ।
ਕਵਰ ਕਰ ਦੇਗੀ 2.5 ਘੰਟੇ 'ਚ?
ਕਵਰ ਕਰ ਦੇਗੀ। ਉਹਦਾ ਕੀ ਹੈ, ਕਿਉਂਕਿ ਹੁਣ ਦੇਖੋ ਅਸੀਂ ਇਹਨੂੰ ਵੱਧ ਸਪੀਡ ਦੇ ਨਾਲ ਚਲਾ ਸਕਦੇ ਹਾਂ। ਪਹਿਲਾਂ ਅਸੀਂ ਇਹਨੂੰ ਚਲਾਉਂਦੇ ਸੀ ਕਿ 2 ਕਿਲੋਮੀਟਰ ਪਰ ਘੰਟੇ ਦੀ, ਹੁਣ ਅਸੀਂ 2.25 ਕਿਲੋਮੀਟਰ ਪਰ ਆਵਰ ਦੇ ਸਪੀਡ ਚਲਾ, ਕਿਉਂ ਹੁਣ ਬੰਦੇ ਨੂੰ ਤੁਰਨਾ ਨਹੀਂ ਪੈ ਰਿਹਾ, ਤੇ ਉਹ ਫੀਲਡ ਤੋਂ ਬਾਹਰ ਖੜ ਕੇ ਇਹਨੂੰ ਵੱਧ ਸਪੀਡ ਦੇ ਨਾਲ ਅਸੀਂ ਤਿੰਨ ਸਪੀਡ ਦੇ ਨਾਲ ਅਸੀਂ ਟੈਸਟ ਕੀਤਾ। ਈਵਨ 2.5 ਕਿਲੋਮੀਟਰ ਪ੍ਰਤੀ ਘੰਟੇ ਦੇ ਉੱਪਰ ਵੀ ਅਸੀਂ ਟੈਸਟ ਕੀਤਾ, ਬਟ ਅਸੀਂ ਆਪਟੀਮਾਈਜ਼ ਕੀਤਾ ਕਿ 2.3 ਕਿਲੋਮੀਟਰ ਜਿਹੜੀ ਹੈ ਉਹ ਆਪਟੀਮਮ ਤੇ ਵਧੀਆ ਸਪੀਡ ਹੈ। ਉਹਦੇ 'ਚ ਨਾ ਮਿਸਿੰਗ ਹੁੰਦੀ ਹੈ, ਨਾ ਕੋਈ ਹੋਰ ਤਰੀਕੇ ਦੀ ਪਰੇਸ਼ਾਨੀ ਹੁੰਦੀ ਹੈ।
ਇੱਕ ਇੱਕ ਦਿਨ ਦੇ ਵਿੱਚ ਕਿੰਨੇ ਖੇਤ ਕਵਰ ਕਰ ਸਕਦੇ?
ਇੱਕ ਦਿਨ ਦੇ ਵਿੱਚ ਇਹ 3 ਏਕੜ ਤੋਂ ਉੱਪਰ ਇਹ ਮਤਲਬ ਕਵਰ ਕਰ ਸਕਦੀ ਹੈ।
ਹੁਣ ਜਿੱਦਾਂ 40 45 ਦਿਨ ਦਾ ਇਹ ਸੀਜ਼ਨ ਹੁੰਦਾ ਵਾ ਪੂਰਾ, ਹਨਾ, ਫਿਰ ਟੋਟਲ ਸੀਜ਼ਨ ਦੇ ਵਿੱਚ ਕਿੰਨੇ ਕੁ ਖੇਤ ਕੱਢ ਦੇਗੀ?
ਇਹ ਤੁਸੀਂ ਲਗਾ ਲਓ ਜੀ ਘੱਟੋ ਘੱਟ ਕਰੀਬ ਕਰੀਬ ਤਿੰਨ ਇੱਕ ਜੇ ਤੁਸੀਂ ਕਿੱਲੇ ਲਗਾ ਕੇ ਚਲੋ ਇੱਕ ਦਿਨ ਦੇ ਵਿੱਚ, ਤੇ ਇਹ ਕਰੀਬ ਤੁਹਾਡੇ 100 ਕਿੱਲੇ ਤੇ ਉੱਪਰ ਇਹ ਇੱਕ ਸੀਜ਼ਨ ਦੇ ਵਿੱਚ ਕਰ ਦਿੰਦੀ ਹੈ।
ਅੱਛਾ, ਜੇ ਮੈਂ ਫਾਇਦਿਆਂ ਦੀ ਗੱਲ ਕਰਾਂ, ਲੇਬਰ ਜਦੋਂ ਅਸੀਂ ਲਗਾਉਂਦੇ ਆ ਉਹਦੇ ਕੀ ਫਾਇਦੇ ਆ, ਪਰ ਉਹ ਨੁਕਸਾਨ ਜਿਹੜੇ ਆ ਕੀ ਹੋ ਜਾਂਦੇ ਆ ਜਦੋਂ ਆਪਾਂ ਇਹਦੀ ਯੂਜ਼ ਜਿਹੜੀ ਆ ਜ਼ਿਆਦਾ ਵਧਾ ਦਿੰਦੇ ਆ? ਇਹ ਫਾਇਦੇ ਨੁਕਸਾਨ ਵਾਲਾ ਕਿਹੜਾ ਚੱਕਰ ਵਾ? ਵੱਧ ਕਿਹਦੇ ਵਿੱਚ ਮੁਨਾਫਾ ਤੇ ਘੱਟ ਕਿਹਦੇ ਵਿੱਚ, ਲੇਬਰ ਜਾਂ ਫਿਰ ਇਹ ਮਸ਼ੀਨ?
ਜੇ ਆਪਾਂ ਡਾਇਰੈਕਟਲੀ ਇਹਦਾ ਕੰਪੈਰੀਜ਼ਨ ਲੇਬਰ ਦੇ ਨਾਲ ਨਹੀਂ ਕਰ ਸਕਦੇ, ਠੀਕ ਹੈ ਜੀ। ਇਹਦਾ ਕੰਪੈਰੀਜ਼ਨ ਜਿਹੜਾ ਰਿਮੋਟ ਕੰਟਰੋਲ ਦਾ ਆਪਾਂ ਕੰਪੈਰੀਜ਼ਨ ਕਰਾਂਗੇ, ਉਹ ਕਰਾਂਗੇ ਬਿਨਾਂ ਰਿਮੋਟ ਵਾਲੇ ਦੇ ਨਾਲ, ਕਿਉਂਕਿ ਉਹਦੇ ਨਾਲ ਹੀ ਇਹਦਾ ਮੁਕਾਬਲਾ ਹੈ।
ਠੀਕ ਹੈ ਜੀ। ਤੇ ਉਹਨੂੰ ਜਿਹੜਾ ਆਪਰੇਟਰ ਉਹ ਚਲਾ ਰਿਹਾ ਹੈ, ਇਹਨੂੰ ਆਪਰੇਟਰ ਅੰਦਰ ਵੜ ਕੇ ਨਹੀਂ ਚਲਾ ਰਿਹਾ, ਬਾਹਰ ਖੜ ਕੇ ਚਲਾ ਰਿਹਾ ਹੈ।
ਹੂੰ
ਔਰ ਦੂਜਾ, ਜੇ ਤੁਸੀਂ ਕੰਪੈਰੀਜ਼ਨ ਕਰੋਗੇ ਹੱਥ ਨਾਲ ਲਗਾਉਣ ਦੀ ਤੇ ਮਸ਼ੀਨ ਨਾਲ, ਤਾਂ ਮਸ਼ੀਨ ਦਾ ਸਭ ਤੋਂ ਬੜਾ ਫਾਇਦਾ ਇਹ ਹੈ ਕਿ ਉਹ ਲਾਈਨਾਂ 'ਤੇ ਲਗਾਊਗੀ, ਇਕੁਅਲ ਡਿਸਟੈਂਸ ਰਹੂਗਾ ਬੂਟੇ ਦੇ ਬੂਟੇ ਦਾ ਵੀ ਤੇ ਲਾਈਨ ਦੇ ਲਾਈਨ ਦਾ ਵੀ, ਹਵਾ ਦਾ ਪ੍ਰਵਾਹ ਬਰਾਬਰ ਰਹੂਗਾ, ਇੱਕ ਡੂੰਘਾਈ ਦੇ ਵਿੱਚ ਜਾਣਾ ਹੈ, ਠੀਕ ਹੈ, ਔਰ ਇੱਕ ਪੂਰਾ ਬੜਾ ਯੂਨੀਫਾਰਮਿਟੀ ਉਹਦੇ ਵਿੱਚ ਆਊਗੀ।
ਹੂੰ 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 ਹੂੰ।
ਉਸ ਤੋਂ ਬਾਅਦ ਗੋਡੀ ਕਰਨ ਵੇਲੇ ਵੀ ਤੁਸੀਂ ਜਿਹੜਾ ਵੀ ਇਕਵਿਪਮੈਂਟ ਯੂਜ਼ ਕਰਨਾ ਹੈ ਉਹ ਕਰ ਸਕਦੇ ਹੋ, ਸਪਰੇਅਰ ਵਾਸਤੇ ਵੀ।
ਮਤਲਬ ਇਹ ਹੁੰਦਾ ਵਾ ਜਿੱਥੇ ਲੇਬਰ ਨੇ ਥੋੜੇ ਬੂਟੇ ਲਾਣੇ ਪਨੀਰੀ ਦੇ, ਉਹ ਜਿਹੜੀ ਹੈ ਇਹ ਮਸ਼ੀਨ ਜ਼ਿਆਦਾ ਲਾ ਦਿੰਦੀ ਆ।
ਹਾਂਜੀ ਹਾਂਜੀ, ਉਹ ਮਸ਼ੀਨ ਆਪਣਾ ਜਿਤਨਾ ਆਪਟੀਮਮ ਹੈਗਾ ਉਨਾ ਲਗਾਊਗੀ।
ਹੂੰ
ਪਰ ਸਾਡਾ ਮੇਨ ਏਮ ਸੀਗਾ ਕਿ ਉਹਦਾ ਜਿਹੜਾ ਉਹਦੀ ਥਕਾਵਟ ਹੈ ਉਹਨੂੰ ਘਟਾਈਏ, ਔਰ ਜਦੋਂ ਮੋੜਨ ਦੇ ਵੇਲੇ ਵੀ ਇਹਨੂੰ ਥੋੜ੍ਹਾ ਮਾੜਾ ਜਿਹਾ ਚੱਕਣਾ ਪੈਂਦਾ ਹੈ, ਉਹ ਉਸ ਸ਼ਰਮ ਨੂੰ ਅਸੀਂ ਘਟਾਈਏ।
ਹੂੰ ਹੂੰ। ਅਸੀਂ ਕਹਿੰਦੇ ਹਾਂ ਕਿ ਮਸ਼ੀਨਾਂ ਆ ਗਈਆਂ, ਪਰ ਮਸ਼ੀਨਾਂ 'ਤੇ ਡਿਪੈਂਡ ਵੀ ਨਹੀਂ ਹੋਣਾ ਚਾਹੀਦਾ, ਕਈ ਵਾਰ ਇਹ ਫੇਲ ਵੀ ਹੋ ਜਾਂਦੀਆਂ। ਹੁਣ ਇਹਦੇ ਵਿੱਚ ਕੋਈ ਦਿੱਕਤ ਆ ਸਕਦੀ ਹੈ? ਪੈਟਰੋਲ ਨਾਲ ਚੱਲਦੀ ਆ, ਡੀਜ਼ਲ ਨਾਲ ਚੱਲਦੀ ਆ, ਬੈਟਰੀ ਨਾਲ ਚੱਲਦੀ ਆ?
ਦੇਖੋ, ਇਹਦੇ 'ਚ ਕੀ ਹੈ, ਇਹ ਜਿਹੜੀ ਮਸ਼ੀਨ ਹੈ, ਪਹਿਲਾਂ 5 ਹੋਰਸ ਪਾਵਰ ਦਾ ਪੈਟਰੋਲ ਦਾ ਇੰਜਣ ਸੀਗਾ ਜਿਹੜਾ ਮਸ਼ੀਨ ਨੂੰ ਚਲਾਉਂਦਾ ਸੀਗਾ।
ਹਾਂ। ਹੂੰ
ਅਸੀਂ ਕੀ ਕੀ ਕੀਤਾ, ਇਹ ਜਿਹੜੇ ਲੀਵਰ ਸੀਗੇ ਜਿਹੜੇ ਹੱਥ ਨਾਲ ਅਸੀਂ ਚਲਾ ਰਹੇ ਸੀਗੇ, ਲੈਫਟ ਰਾਈਟ ਵਾਲੇ, ਕਲਚ ਔਨ ਆਫ ਕਰਨ ਵਾਲੇ ਅਤੇ ਗੀਅਰ 1 2 ਤੇ ਰਿਵਰਸ ਅਤੇ ਟਰਾਂਸਪਲਾਂਟਿੰਗ ਔਨ ਅਤੇ ਆਫ ਕਰਨਾ, ਉਹ ਸਾਰੇ ਲੀਵਰ ਜਿਹੜੇ ਹੱਥ ਨਾਲ ਹੁੰਦੇ ਸੀਗੇ, ਹੁਣ ਅਸੀਂ ਸਾਰੇ ਕੇ ਸਾਰੇ ਉਹਨਾਂ ਦਾ ਵਾਈਫਾਈ ਕਨੈਕਸ਼ਨ ਦੇ ਕੇ ਇਸ ਦੇ ਵਿੱਚ ਲਿਆਏ।
ਹੂੰ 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 ਹੂੰ
ਫੋਰ ਐਗਜ਼ਾਮਪਲ, ਤੁਸੀਂ ਦੇਖ ਸਕਦੇ ਹੋ ਤੇ ਇਹ ਲੈਫਟ ਅਤੇ ਰਾਈਟ ਕਰਨ ਵਾਸਤੇ ਹੈ, ਠੀਕ ਹੈ।
ਹੂੰ
ਇਹ ਤੁਹਾਡਾ ਕਲਚ ਔਨ ਆਫ ਹੋ ਜਾਊਗਾ, ਇੱਥੇ ਗੀਅਰ ਪਹਿਲਾ ਨਿਊਟਰਲ, ਦੂਜਾ ਤੇ ਰਿਵਰਸ ਗੀਅਰ, ਇਹ ਟਰਾਂਸਪਲਾਂਟਿੰਗ ਔਨ ਤੇ ਆਫ, ਯਾਨੀ ਕਿ ਉਹ ਜਿਹੜੇ ਵੀ ਸਾਰੇ ਸੀਗੇ।
ਹੂੰ ਹੂੰ ਹੂੰ
ਅੱਛਾ, ਇੱਥੇ ਡਿਸਪਲੇ ਵੀ ਹੋਏਗਾ ਕਿ ਹੁਣ ਕਿਹੜਾ ਗੀਅਰ ਲੱਗਿਆ ਹੋਇਆ, ਹੁਣ ਗੀਅਰ ਔਨ ਹੈ ਜਾਂ ਆਫ ਹੈ, ਜਾਂ ਹਾਈਡ੍ਰੋਲਿਕ ਔਨ ਹੈ, ਅਪ ਐਂਡ ਡਾਊਨ, ਇਹ ਸਾਰੀ ਚੀਜ਼ਾਂ ਇੱਥੇ ਆ ਗਈਆਂ।
ਹੂੰ ਹੂੰ ਹੂੰ। ਅੱਛਾ, ਮਤਲਬ ਇੱਕ ਰਿਮੋਟ ਤੇ ਕਲੱਚ ਦੱਬਣਾ, ਗੇਅਰ ਦੱਬਣਾ, ਸਪੀਡ ਵਧਾਣੀ ਘਟਾਣੀ ਆ, ਤਾਂ ਉੱਥੇ ਖੇਤਾਂ ਦੇ ਵਿੱਚ ਝੋਨਾ ਉਸੇ ਸਪੀਡ ਦੇ ਨਾਲ ਲੱਗਦਾ ਹੋਏਗਾ।
ਹਾਂ ਹਾਂਜੀ, ਬਿਲਕੁਲ ਜੀ। ਆਹ ਦੇਖੋ ਜੀ, ਆਹ ਐਕਸੀਲੇਟਰ ਦੀ ਪੰਜ ਸਪੀਡਾਂ ਦੇ ਰੱਖੀ ਹੈ, ਯਾਨੀ ਕਿ ਉੱਥੇ ਜਿਹੜੇ ਸੱਤ ਲੀਵਰ ਸੀਗੇ ਨਾ ਜਿਹੜੇ ਆਪਾਂ ਕੰਟਰੋਲ ਕਰ ਰਹੇ ਸੀ, ਉਹ ਸਾਰੇ ਕੇ ਸਾਰੇ ਲੀਵਰ ਤੁਹਾਡੇ ਹੱਥ 'ਚ ਆ ਗਏ।
ਹੂੰ ਹੂੰ ਹੂੰ
ਹੁਣ ਤੁਸੀਂ ਬਾਹਰ ਬੈਠ ਕੇ ਜਿਹੜੇ ਵੀ ਲੀਵਰ ਤੁਸੀਂ ਔਨ ਆਫ ਕਰਨਾ ਹੈ, ਉਹ ਇੱਥੇ ਕਰ ਸਕਦੇ ਹੋ।
ਹੂੰ। ਕੋਈ ਚਾਰਜਿੰਗ ਦੀ ਸਮੱਸਿਆ ਆਉਂਦੀ ਆ, ਜਿੱਦਾਂ ਚਾਰਜ ਲੋ ਹੋ ਗਿਆ, ਬੈਟਰੀ ਲੋ ਹੋ ਗਈ ਜਾਂ ਫਿਰ ਪੈਟਰੋਲ ਮੁੱਕ ਗਿਆ, ਇਦਾਂ ਦੀਆਂ ਤਕਲੀਫਾਂ ਆ ਸਕਦੀਆਂ?
ਇਹਦੇ 'ਚ ਕੁਛ ਲਿਮੀਟੇਸ਼ਨਾਂ ਹੈ। ਹਾਂਜੀ, ਇਹਦੇ 'ਚ ਬਿਲਕੁਲ ਆ ਸਕਦੀ ਹੈ ਜੀ। ਇਹਦੇ 'ਚ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ।
ਹੂੰ
ਇੱਕ ਤਾਂ ਮਸ਼ੀਨ ਜਿਹੜਾ ਹੈ ਇਹਦਾ ਪੈਟਰੋਲ ਪੂਰਾ ਹੋਣਾ ਚਾਹੀਦਾ, ਉਹਦਾ ਬੈਕਅਪ ਵੀ ਨਾਲ ਰੱਖਣਾ ਹੈ।
ਹੂੰ
ਦੂਜਾ, ਜਿਹੜਾ ਸਿਸਟਮ ਅਸੀਂ ਲਗਾਇਆ ਹੈ, ਉਹਦੇ 'ਚ ਅਸੀਂ 12 ਵੋਲਟ ਦੀ ਬੈਟਰੀ ਇਹ ਲਗਾਈ ਹੈ, ਤਾਂ ਇਹ ਪ੍ਰੋਪਰਲੀ ਚਾਰਜ ਹੋਣੀ ਚਾਹੀਦੀ।
ਹੂੰ। ਇੱਕ ਟਾਈਮ ਤੇ ਕਿੰਨਾ ਕੁ ਪੈਟਰੋਲ ਪੈ ਜਾਂਦਾ?
ਇਹ ਕਰੀਬ ਕਰੀਬ ਇੱਕ ਘੰਟੇ ਦੇ ਵਿੱਚ ਲਗਭਗ 1.25 ਲੀਟਰ ਪੈਟਰੋਲ ਖਾ ਜਾਂਦੀ ਹੈ, ਠੀਕ ਹੈ।
ਅੱਛਾ।
ਅਤੇ ਉਸ ਹਿਸਾਬ ਨਾਲ ਆਪਾਂ ਨੂੰ ਪੂਰੇ ਦਿਨ ਦਾ ਪੈਟਰੋਲ ਵੀ ਐਕਸਟਰਾ ਰੱਖਣਾ ਚਾਹੀਦਾ।
ਹੂੰ ਹੂੰ।
ਔਰ ਜਿਹੜੀ ਬੈਟਰੀ ਹੈ, ਇਹ ਅਸੀਂ ਟੈਸਟ ਕੀਤੀ, 2 ਦਿਨ ਲੱਗ ਚੱਲ ਸਕਦੀ ਹੈ।
ਅੱਛਾ।
ਅਤੇ ਆਪਾਂ ਮਤਲਬ ਇੱਕ ਦਿਨ ਚਲਾ ਕੇ ਫਿਰ ਰਾਤ ਨੂੰ ਜਾਂ ਤਾਂ ਇੱਕ ਬੈਟਰੀ ਅਲੱਗ ਤੋਂ ਰੱਖੀਏ ਜਾਂ ਇਹਨੂੰ ਚਾਰਜ ਕਰੀਏ।
ਹੂੰ
ਦੂਜਾ ਇੱਕ ਜਿਹੜਾ ਆ ਰਿਮੋਟ, ਕਿਉਂਕਿ ਦੇਖੋ ਹੁਣ ਇਹ ਸ਼ੋਧ ਦੀ ਸ਼ੁਰੂਆਤ ਹੈ ਤੇ ਇਹਨੂੰ ਅਸੀਂ ਪਾਵਰ ਬੈਂਕ ਦੇ ਨਾਲ ਆਪਰੇਟ ਕਰ ਰਹੇ ਹਾਂ ਤੇ ਤੁਸੀਂ ਆਪਣਾ ਇੱਕ ਪਾਵਰ ਬੈਂਕ ਹੋਰ ਐਕਸਟਰਾ ਰੱਖ ਸਕਦੇ ਹੋ।
ਹੂੰ ਹੂੰ
ਬਾਕੀ ਅਸੀਂ ਜਿਹੜਾ ਟੈਸਟ ਕੀਤਾ, ਪੂਰੇ ਦਿਨ ਬੜੇ ਆਰਾਮ ਨਾਲ ਚੱਲਦਾ ਹੈ।
ਆਪਾਂ ਸਪੀਡ ਦੀ ਵੀ ਗੱਲ ਕਰ ਲਈ ਹੈ ਨਾ, ਕਿੰਨੀ ਕੈਪੈਸਿਟੀ ਆ ਉਹ ਵੀ ਗੱਲ ਕਰ ਲਈ ਆਪਾਂ। ਤੇ ਇਹਨੂੰ ਹੁਣ ਚਲਾਉਣ ਦੇ ਲਈ ਲੇਬਰ ਤਾਂ ਹੁਣ ਕਿੰਨੀ ਚਾਹੀਦੀ ਹੁੰਦੀ ਆ, ਹੁਣ ਇਹਨੂੰ ਜਦੋਂ ਚਲਾਉਣਾ ਤਾਂ ਇਹਦੇ ਵਿੱਚ ਕਿੰਨੇ ਬੰਦਿਆਂ ਦੀ ਲੋੜ ਆ?
ਇਹਦੇ ਦੇਖੋ, ਪਹਿਲਾਂ ਇਸ ਮਸ਼ੀਨ ਨੂੰ ਚਲਾਉਣ ਵਾਸਤੇ ਘੱਟੋ ਘੱਟ ਤਿੰਨ ਬੰਦੇ ਚਾਹੀਦੇ ਸੀਗੇ, ਇੱਕ ਪਿੱਛੇ ਤੁਰਨ ਵਾਸਤੇ ਤੇ ਦੋ ਆਪਣੀ ਪਨੀਰੀ ਨੂੰ ਫੀਡ ਕਰਨ ਵਾਸਤੇ।
ਅੱਛਾ। ਹਾਂ
ਹੁਣ ਜਿਹੜਾ ਹੈ ਉਹ ਜਿਹੜਾ ਤੁਰ ਰਿਹਾ ਉਹ ਤੋਂ ਬਾਹਰ ਆ ਗਿਆ ਤੇ ਉਹੀ ਹੈਲਪ ਕਰੂਗਾ ਇਹ ਪਨੀਰੀ ਅਪਲੋਡ, ਯਾਨੀ ਕਿ ਦੋ ਬੰਦੇ ਹੁਣ ਚਾਹੀਦੇ, ਯਾਨੀ ਕਿ ਲਗਭਗ 33% ਤੋਂ ਲੈ ਕੇ 40% ਲਗ ਲੇਬਰ ਦੀ ਘਾਟ ਇਹਦੇ 'ਚ ਹੋ ਗਈ ਹੈ।
ਹਾਂ। ਹੂੰ ਦੋ ਬੰਦੇ ਰਿਮੋਟ ਦੇ ਨਾਲ ਪੂਰੇ ਖੇਤ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਝੋਨਾ ਲਾ ਸਕਦੇ ਆ।
ਇੱਕ ਪੂਰੇ ਖੇਤ ਦੇ ਵਿੱਚ, ਹਾਂ ਹਾਂਜੀ, ਬਿਲਕੁਲ ਲਗਾ,
ਫਿਰ ਇਹ ਤਾਂ ਫਿਰ ਬੱਚਤ ਹੀ ਬੱਚਤ ਆ ਇਹਦੇ ਵਿੱਚ ਕਹਿ ਸਕਦੇ ਹਾਂ।
ਬਿਲਕੁਲ ਕਹਿ ਸਕਦੇ ਹਾਂ ਜੀ। ਇਹਦੇ ਵਿੱਚ ਇਹਦੀ ਜਿਹੜੀ ਕੀਮਤ ਹੈ ਮਸ਼ੀਨ ਦੀ, ਤੇ ਇਹ ਦੋ ਸੀਜ਼ਨ ਦੇ ਵਿੱਚ ਪੂਰੀ ਕਰ ਦਿੰਦੀ ਹੈ।
ਅੱਛਾ, ਮਤਲਬ ਪੈਸੇ ਦੀ ਵੀ ਬੱਚਤ ਕਹਿ ਸਕਦੇ ਹਾਂ, ਜਿਹੜੀ ਲੇਬਰ ਨੂੰ ਤੁਸੀਂ ਦੇਣਾ ਵਾ, ਖਰਚਾ ਜਿਹੜਾ ਹੋਰ ਜ਼ਿਆਦਾ ਹੋਣਾ ਉਹ ਬਚ ਜਾਏਗਾ, ਸਮਾਂ ਜਿਹੜਾ ਤੁਹਾਡਾ ਬਚ ਜਾਏਗਾ।
ਹਾਂਜੀ,
ਮਤਲਬ ਘੱਟ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਲੇਬਰ ਤੇ ਆਪਾਂ ਡਿਪੈਂਡ ਨਹੀਂ ਆ, ਕਿਉਂਕਿ ਕਰੋਨਾ ਆਇਆ ਹੈ ਨਾ, ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਦੇਖਣ ਨੂੰ ਮਿਲਿਆ, ਉਦੋਂ ਵੀ ਲੇਬਰ ਵਾਪਸ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦੀ ਆ। ਤਾਂ ਲੱਗਦਾ ਵਾ ਕਿ ਇੱਕ ਤਾਂ ਆਪਾਂ ਇਹ ਵੀ ਕਹਿ ਦਿੰਦੇ ਇੱਕ ਪਾਸੇ ਮਸ਼ੀਨਾਂ ਪੂਰੀ ਤਰ੍ਹਾਂ ਇਨਸਾਨਾਂ ਦਾ ਬਦਲ ਨਹੀਂ ਆ, ਦੂਜੇ ਪਾਸੇ ਇਹ ਵੀ ਕਹਿ ਸਕਦੇ ਹਾਂ ਕਿ ਆਪਾਂ ਇਕੱਲੇ ਇਨਸਾਨ ਤੇ ਵੀ ਡਿਪੈਂਡ ਨਹੀਂ ਰਹਿ ਸਕਦੇ।
ਦੇਖੋ ਜੀ, ਮੈਂ ਇੱਥੇ ਤੁਹਾਡੀ ਗੱਲ ਨੂੰ ਰੋਕਣਾ ਚਾਹਾਂਗਾ। ਦੇਖੋ, ਆਪਾਂ ਲੇਬਰ ਨੂੰ ਨਾ ਕਹੀਏ, ਆਪਾਂ ਕਹੀਏ ਹਿਊਮਨ ਬੀਇੰਗ ਨੂੰ, ਠੀਕ ਹੈ, ਜਿਹੜਾ ਇਨਸਾਨ ਹੈ ਨਾ, ਅਸੀਂ ਇਨਸਾਨ ਨੂੰ ਰਿਪਲੇਸ ਮਸ਼ੀਨ ਦੇ ਨਾਲ ਨਹੀਂ ਕਰ ਸਕਦੇ।
ਹਾਂ ਬਿਲਕੁਲ, ਇਨਸਾਨ। ਹੂੰ ਬਿਲਕੁਲ।
ਉਹ ਪਹਿਲਾਂ ਇਨਸਾਨ ਉੱਥੇ ਪਹਿਲਾਂ ਐਜ ਏ ਸੋਰਸ ਕਹਿੰਦੇ ਨਾ, ਐਜ ਏ ਸੋਰਸ ਕੰਮ ਕਰਦਾ ਸੀਗਾ, ਹੁਣ as a controller of source।
ਹੂੰ ਹੂੰ ਬਿਲਕੁਲ।
ਬੰਦਾ ਤਾਂ ਹੁਣ ਵੀ ਚਾਹੀਦਾ ਨਾ ਇਹਨੂੰ ਆਪਰੇਟ ਕਰਨ ਵਾਸਤੇ, ਤੇ ਨਾਲੇ ਸਕਿਲਡ ਆਪਰੇਟਰ ਚਾਹੀਦਾ।
ਹੂੰ
ਤੇ ਇਹ ਆਪਾਂ ਨਹੀਂ ਕਹਿ ਸਕਦੇ ਕਿ ਮਤਲਬ ਬੰਦੇ ਦੀ ਲੋੜ ਨਹੀਂ ਹੈ, ਬੰਦੇ ਦੀ ਲੋੜ ਹੈਗੀ।
ਸਭ ਤੋਂ ਵੱਡੀ ਗੱਲ ਕਾਢ ਹੀ ਇਸ ਬੰਦੇ ਨੇ, ਇਨਸਾਨ ਨੇ ਕੀਤੀ ਹੈ।
ਹਾਂ ਹਾਂ, ਤੇ ਉਹੀ ਮਸ਼ੀਨ ਨੂੰ ਚਲਾਉਣ ਵਾਸਤੇ ਵੀ ਤਾਂ ਫਿਰ ਬੰਦਾ ਚਾਹੀਦਾ ਨਾ।
ਹਾਂ ਬਿਲਕੁਲ।
ਹਾਂ, ਤੇ ਹਾਂਜੀ ਉਸ।
ਸੋ ਬਿਲਕੁਲ ਇਹ ਕਿਸਾਨ ਜਿਹੜੇ ਨੇ ਹੁਣ ਆਰਾਮ ਦੇ ਨਾਲ ਜਿਹੜਾ ਝੋਨਾ ਲਾ ਸਕਦੇ ਆ। ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਮਸ਼ੀਨਾਂ ਖੇਤਾਂ ਦੇ ਵਿੱਚ ਚੱਲ ਰਹੀਆਂ। ਜਿਹੜਾ ਝੋਨਾ ਲਗਾਉਣਾ, ਪਨੀਰੀ ਲਗਾਉਣੀ, ਕੱਦੂ ਕਰਨਾ ਵਾ, ਉਹ ਬੜੇ ਆਰਾਮ ਦੇ ਨਾਲ ਸਿਰਫ ਰਿਮੋਟਾਂ ਦੇ ਬਟਨਾਂ ਤੋਂ ਆਰਾਮ ਦੇ ਨਾਲ ਬੈਠ ਕੇ ਤੁਸੀਂ ਖੇਤ ਤੋਂ ਬਾਹਰ ਹੋ ਕੇ ਬਿਲਕੁਲ ਸ਼ਾਮੇ ਆਰਾਮ ਦੇ ਨਾਲ ਤੁਸੀਂ ਬਟਨ ਦੱਬਣਾ ਤੇ ਝੋਨਾ ਜਿਹੜਾ ਲੱਗਣਾ ਇਸ ਮਸ਼ੀਨ ਦੇ ਦੁਆਰਾ ਉਹ ਸ਼ੁਰੂ ਹੋ ਜਾਣਾ। ਸਟੂਡੈਂਟ ਮੌਜੂਦ ਆ। ਜਦੋਂ ਤੁਸੀਂ ਦੇਖਦੇ ਹੋ ਇਸ ਤਰੀਕੇ ਦੀਆਂ ਕਾਢਾਂ ਕੱਢੀਆਂ ਜਾਂਦੀਆਂ ਵਾ, ਫਿਰ ਤੁਸੀਂ ਵੀ ਰਿਸਰਚ ਵਰਕ ਕਰਦੇ ਹੋ, ਕੀ ਲੱਗਦਾ ਕਿ ਕਿੰਨਾ ਕੁ ਇਹਦਾ ਫਾਇਦਾ ਲੋਕਾਂ ਨੂੰ ਹੋਣ ਵਾਲਾ? ਕਿਉਂਕਿ ਯੂਥ ਦੀ ਗੱਲ ਕਰ ਲਈਏ, ਯੂਥ ਕਹਿੰਦੀ ਆ ਵੀ ਅਸੀਂ ਤਾਂ ਬਾਹਰ ਜਾਣਾ, ਅਸੀਂ ਖੇਤੀ ਨਹੀਂ ਕਰਨੀ, ਹਨਾ, ਖੇਤੀ ਸਾਡੇ ਵੱਸ ਦੀ ਗੱਲ ਨਹੀਂ, ਇੱਕ ਤਾਂ ਬਹੁਤ ਔਖੀ ਹੈ, ਇੱਕ ਪੁਰਾਣੀਆਂ ਤਕਨੀਕਾਂ। ਹੁਣ ਤਾਂ ਤੁਹਾਡੇ ਸਾਹਮਣੇ ਨਵੇਂ ਤੋਂ ਨਵੇਂ ਮਸ਼ੀਨਾਂ ਆ ਰਹੀਆਂ, ਮਸ਼ੀਨਰੀ ਆ ਰਹੀ ਆ, ਕਿੰਨਾ ਕੁ ਫਾਇਦਾ ਲੱਗਦਾ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਮੁੜੇਗੀ ਫਿਰ ਇਹ ਤਕਨੀਕਾਂ ਦੇਖ ਕੇ ਖੇਤੀ ਦੇ ਵੱਲ?
ਭਾਜੀ, ਇਹੋ ਜਿਹੀਆਂ ਤਕਨੀਕਾਂ ਦੇਖ ਕੇ ਸਾਨੂੰ ਵੀ ਲੱਗਦਾ ਵਾ ਕਿ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਆ, ਆਪਾਂ ਇੱਥੇ ਰਹਿ ਕੇ ਹੀ ਮਤਲਬ ਕਿ ਉਹ ਚੀਜ਼ਾਂ ਕਰ ਸਕਦੇ ਹਾਂ ਜੋ ਆਪਾਂ ਬਾਹਰ ਜਾ ਕੇ ਕਰ ਰਹੇ ਹਾਂ, ਅਤੇ ਆਪਾਂ ਇੱਥੇ ਹੀ ਉਹ ਸੁਧਾਰ ਲਾ ਸਕਦੇ ਹਾਂ ਜੋ ਆਪਾਂ ਬਾਹਰ ਜਾ ਕੇ ਕਰਨਾ ਵਾ ਜੀ।
ਹੂੰ ਹੂੰ
ਅਤੇ ਆਪਾਂ ਇੱਥੇ ਰਹਿ ਕੇ ਆਪਣੇ ਮਤਲਬ ਕਿਸਾਨ ਭਰਾਵਾਂ ਦੀਆਂ ਪ੍ਰੋਬਲਮ ਨੂੰ ਆਪਾਂ ਇੱਥੇ ਹੀ ਸੋਲਵ ਕਰ ਸਕਦੇ ਹਾਂ।
ਹੂੰ ਹੂੰ ਹੂੰ
ਉੱਥੇ ਜਾ ਕੇ ਵੀ ਆਪਾਂ ਕਰਦੇ ਹਾਂ, ਇੱਥੇ ਵੀ ਉਹੀ ਸੇਮ ਚੀਜ਼ ਆਪਾਂ ਕਰ ਸਕਦੇ ਹਾਂ। ਅਤੇ ਆਹ ਜੀ ਇਹ ਐਗਜ਼ਾਮਪਲ ਹੈਗੀ ਹੈ ਸਾਡੇ ਸਾਹਮਣੇ ਕਿ ਸਾਡੇ ਪ੍ਰੋਫੈਸਰ ਸਾਹਿਬ ਨੇ ਆ ਜੋ ਖੋਜ ਕੀਤੀ ਹੈ ਜੀ, ਉਹ ਇੱਥੇ ਹੀ ਰਹਿ ਕੇ ਇਹਨਾਂ ਨੇ ਖੋਜ ਕੀਤੀ ਹੈ ਅਤੇ ਆਹ ਖੋਜ ਪੂਰੀ ਦੁਨੀਆ 'ਚ ਮਤਲਬ ਇੱਕ ਆਪਣੇ ਕਿਸਮ ਦੀ ਇਕੱਲੀ ਖੋਜ ਹੈ ਜੀ।
ਹੂੰ ਹੂੰ ਅੱਛਾ, ਜਦੋਂ ਤੁਸੀਂ ਇਹ ਕਾਢ ਦੇਖੀ ਹੈ ਨਾ ਕਿ ਕਿੱਦਾਂ ਇੱਕ ਮਸ਼ੀਨ ਜਿਹੜੀ ਆ ਕਿਸਾਨ ਨੂੰ ਬਾਹਰ ਬਿਠਾ ਕੇ, ਇੱਕ ਬੰਦੇ ਨੂੰ ਬਾਹਰ ਬਿਠਾ ਕੇ ਸਿਰਫ ਰਿਮੋਟਾਂ ਤੇ ਬਟਨ ਦਬਾਏਗਾ ਤੇ ਝੋਨਾ ਜਿਹੜਾ ਖੇਤਾਂ ਦੇ ਵਿੱਚ ਲੱਗੇਗਾ, ਜਦੋਂ ਦੇਖਿਆ ਇਹ ਪ੍ਰੋਜੈਕਟ, ਖੁਦ ਰਿਸਰਚ ਕੀਤੀ, ਤਾਂ ਕੀ ਲੱਗਾ, ਕਿੰਨਾ ਕੁ ਫਾਇਦਾ ਹੈ?
जब इसको देखा तो हमें ये पता लगा कि ह्यूमन कंफर्ट बहुत ज़्यादा बढ़ चुका है, क्योंकि पहले इसमें ह्यूमन कंफर्ट नहीं था।
ਹਾਂ।
जब आप अडल्ट फील्ड में इसको लगाते हो तो उसको चलाना बड़ा मुश्किल है, क्योंकि हमने इसे खुद चला के देखा है।
ਹੂੰ
लेकिन जब आप इसे रिमोट कंट्रोल चलाते हो तो ह्यूमन कंफर्ट बहुत ज़्यादा बढ़ जाता है कि आप एक चेयर पे बैठ के भी उसको चला रहे हो तो कंफर्ट हमारा बढ़ रहा है।
ਹੂੰ
तो इसलिए लोग इसकी तरफ बहुत जाएंगे।
ਹੂੰ ਆਪਕੋ ਕਿਆ ਲੱਗਦਾ ਹੈ ਕਿ ਕਿੰਨਾ ਕੁ ਇਹਦਾ ਜਿਹੜਾ ਬੈਨੀਫਿਟ ਆ ਉਹ ਇੱਕ ਵਿਅਕਤੀ ਨੂੰ ਹੋ ਸਕਦਾ ਵਾ ਜਿਹਨੇ ਕਿਸਾਨੀ ਕਰਨੀ ਆ, ਜਿਹਨੇ ਖੇਤਾਂ ਦੇ ਵਿੱਚ ਹਨਾ ਕੋਈ ਵੀ ਸੀਜ਼ਨ ਆਉਂਦਾ, ਤਾਂ ਹੁਣ ਝੋਨੇ ਦੀ ਬਣੀ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਤਕਨੀਕਾਂ ਆਉਣ, ਪਰ ਕੀ ਲੱਗਦਾ ਕਿ ਤੁਸੀਂ ਵੀ ਹੁਣ ਖੇਤੀਬਾੜੀ ਪੜ੍ਹ ਰਹੇ ਹੋ ਹਨਾ, ਸਾਰੀ ਸਟੱਡੀ ਕਰ ਰਹੇ ਹੋ, ਤਾਂ ਇਹਦੇ ਨਾਲ ਇੰਟਰਸਟ ਹੋਰ ਜ਼ਿਆਦਾ ਜਾਗਦਾ ਕਿ ਮੈਂ ਵੀ ਇਦਾਂ ਦਾ ਕੁਝ ਕਰਾਂ ਜਾਂ ਮੈਂ ਇਹਨਾਂ ਚੀਜ਼ਾਂ ਦੀ ਯੂਜ਼ ਲੋਕਾਂ ਨੂੰ ਅਵੇਅਰ ਕਰਾਂ, ਮੈਂ ਖੁਦ ਯੂਜ਼ ਕਰਕੇ ਦੇਖਾਂ, ਇਦਾਂ ਦਾ ਕੁਝ ਫੀਲ ਕਰਦੇ ਹੋ?
ਹਾਂਜੀ, ਜਦੋਂ ਜਦੋਂ ਸਾਡੇ ਪ੍ਰੋਫੈਸਰ ਇੱਦਾਂ ਦੀ ਕਾਢ ਕਰਦੇ ਆ ਤਾਂ ਸਾਡਾ ਵੀ ਜੀਅ ਕਰਦਾ ਕਿ ਅਸੀਂ ਵੀ ਵੱਡੇ ਹੋ ਕੇ ਇੱਕ ਪ੍ਰੋਫੈਸਰ ਬਣੀਏ ਅਤੇ ਇੱਦਾਂ ਦੀ ਖੋਜਾਂ ਕਰੀਏ ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਹੋਰ ਇੰਸਪਾਇਰ ਹੋਵੇ ਅਤੇ ਆਪਣੇ ਹੀ ਦੇਸ਼ ਵਿੱਚ ਰਹਿ ਕੇ ਵਧੀਆ ਤੋਂ ਵਧੀਆ ਕਾਢ ਕਰੇ, ਕਿਉਂਕਿ ਅਸੀਂ ਦੇਖਦੇ ਹਾਂ ਇੰਡੀਆ ਦੇ ਲੋਕ ਬਾਹਰ ਜਾਂਦੇ ਆ ਅਤੇ ਬਾਹਰ ਜਾ ਕੇ ਨਵੀਂ ਨਵੀਂ ਚੀਜ਼ਾਂ ਡਿਵੈਲਪ ਕਰਦੇ ਆ ਅਤੇ ਉਹ ਬਾਹਰ ਦੇ ਲੋਕਾਂ ਦੇ ਕੰਮ ਆਉਂਦੀ ਹੈ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਕਿ ਉਹ ਆਪਣੇ ਦੇਸ਼ ਦੇ ਵਿੱਚ ਹੋਵੇ, ਜਿਵੇਂ ਕਿ ਸਾਡੇ ਪ੍ਰੋਫੈਸਰ ਕਰ ਰਹੇ, ਅਸੀਂ ਵੀ ਇਹੀ ਕਰਨਾ ਚਾਹੁੰਦੇ ਹਾਂ ਅੱਗੇ।
ਹੂੰ ਅੱਛਾ, ਕਿਸਾਨ ਜਿਹੜਾ ਹੁਣ ਝੋਨਾ ਲਗਾਏਗਾ ਕਿ ਸਿਰਫ ਰਿਮੋਟ ਦਾ ਬਟਨ ਦੱਬਣਾ, ਪਹਿਲਾਂ ਇਹ ਮਸ਼ੀਨ ਬਣਾਈ ਜਾਂਦੀ ਹੈ ਕਿ ਹੱਥਾਂ ਦੇ ਨਾਲ ਕੱਦੂ ਕਰੇਗਾ ਹਨਾ, ਹੁਣ ਮਸ਼ੀਨ ਇਹ ਬਣ ਗਈ ਆ ਕਿ ਰਿਮੋਟ ਤੇ ਤੁਸੀਂ ਸਿਰਫ ਸੈਂਸਰ ਜਿਹੜੇ ਆ ਉਹ ਕੰਮ ਕਰਨਗੇ।
सेंसर बेस्ड काम।
ਹੁਣ ਕੀ ਲੱਗਦਾ ਕਿੰਨਾ ਕੁ ਡਿਫਰੈਂਸ ਹੈ, ਕਿੰਨਾ ਕੁ ਇਹਦਾ ਬੈਨੀਫਿਟ ਹੈ?
बिल्कुल, बिल्कुल, पूरा बेनिफिट है। पहले हम पीछे चल के पूरा करते थे, अब हम बिल्कुल बाहर बैठ के, एक चेयर पे बैठ के आराम से रिमोट कंट्रोल ही पूरा मतलब मशीन को चला रहे हैं।
ਹੂੰ ਹੂੰ
तो अब किसान के लिए भी फ़ायदा है कि वो पूरा अपना फील्ड व्यू देख सकता है इससे। और पहले वो खुद भी अंदर काम करता था और फिर जैसे कि इसकी फील्ड एफिशिएंसी भी बढ़ जाएगी और उसको मतलब कि जैसे हम जैसे एक फील्ड है, उसमें अगर वो वर्क कर रहा है, वो बाहर आके आराम से अपना रेस्ट भी कर सकता है, मशीन अंदर चल रही है अपने आप।
ਹੂੰ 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 ਸੋ ਬਿਲਕੁਲ ਇਹ ਸਟੂਡੈਂਟ ਸੀ ਤੇ ਇਹਨਾਂ ਨੇ ਵੀ ਬਖੂਬੀ ਇਹ ਚੀਜ਼ ਐਕਸਪਲੇਨ ਕੀਤੀ ਹੈ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਏ ਸੀ ਇੱਕ ਨਵੀਂ ਕਾਢ ਤੁਹਾਨੂੰ ਦਿਖਾਉਣ ਦੇ ਲਈ, ਲੋਕਾਂ ਨੂੰ ਇਸ ਦਾ ਫਾਇਦਾ ਜ਼ਰੂਰ ਹੋਵੇ, ਕਿਸਾਨਾਂ ਨੂੰ ਇਸ ਦਾ ਫਾਇਦਾ ਜ਼ਰੂਰ ਹੋਵੇ, ਤਾਂ ਇਹ ਪ੍ਰੋਜੈਕਟ ਜਿਹੜਾ ਇਹਨਾਂ ਦੇ ਵੱਲੋਂ ਤਿਆਰ ਕੀਤਾ ਹੈ ਤੇ ਹੋ ਸਕਦਾ ਹੈ, ਉਮੀਦ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਵੱਧ ਤੋਂ ਵੱਧ ਵਰਤੋਂ ਜਿਹੜੀ ਹੈ ਹੁੰਦੀ ਦਿਖਾਈ ਦੇਵੇਗੀ ਸਾਨੂੰ ਆਮ। ਤਾਂ ਇਸੇ ਤਰ੍ਹਾਂ ਬਣੇ ਰਹੋ Daily Post Punjabi ਦੇ ਨਾਲ। ਮੈਂ ਗੁਰਦੀਪ ਕੌਰ, ਸਹਿਯੋਗੀ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ।